ਜੇ ਜਾਨ ਹੋਊਗੀ ਤਾਂ ਵੱਜੂਗੀ।
ਵੱਜੂਗੀ।
ਠੀਕ ਹੈ ਨਾ? ਤੇ ਇਹ ਜਾਨ ਪਾਉਂਦੀਆਂ ਜੜੀਆਂ ਬੂਟੀਆਂ। ਪਾਵਰ ਲਿਫਟਰ ਆਉਂਦੇ ਆ, ਉਹ 3 3, 3.5 3, 4 4 ਕੁਇੰਟਲ ਦੀ ਸਕੈਟ ਲਾਉਂਦੇ ਆ।
ਤੇ ਇਹ ਬਿਗਨਰ ਵੀ ਲੈ ਸਕਦਾ ਜਿਹਨੇ ਸ਼ੁਰੂਆਤ ਕਰਨੀ, ਜਿੱਦਾਂ ਮੇਰੇ ਵਰਗਾ ਬੰਦਾ, ਜੇ ਅਸੀਂ ਜਿਮ ਜਾਣਾ ਸ਼ੁਰੂ ਕਰਨਾ ਤਦ ਵੀ ਅਸੀਂ ਲੈ ਸਕਦੇ?
ਜ਼ਰੂਰੀ ਨਹੀਂ ਕਿ ਜਿਮ ਜਾਣ ਵਾਲੇ ਕਰਨਗੇ।
ਜਾਂ workout ਕਰਨਾ।
ਘਰੇ ਆਮ ਲੇਡੀਜ਼ ਆ ਜਿਹੜੀ, ਉਹਨਾਂ ਦੇ ਵਿੱਚ ਹੀ ਵੀਕਨੈਸ ਬਹੁਤ ਹੋ ਚੁੱਕੀ। 6-7 ਸਾਲ ਤੋਂ ਲੈ ਕੇ 10-12 ਸਾਲ ਤੱਕ ਦੇ ਬੱਚੇ ਨੂੰ ਦਵੋਗੇ, ਉਹਦੀ ਹਾਈਟ ਵੀ ਵਧੇਗੀ, weight ਵੀ ਵਧੇਗਾ। ਇੱਕ ਇੱਕ ਦੋ ਦੋ ਮਹੀਨੇ ਦੇਣਾ ਵਾ ਤਾਂ ਜਦੋਂ ਯੰਗ ਹੋਣਾ, ਉਹਦੀ ਬੋਨਸ ਬਹੁਤ ਵਧੀਆ ਹੋਣਗੀਆਂ।
ਅੱਜ ਕੱਲ ਹਰ ਦੂਸਰੇ ਤੀਸਰੇ ਬੰਦੇ ਨੂੰ ਫੈਟੀ ਲਿਵਰ ਦੀ ਪ੍ਰੋਬਲਮ।
ਬੱਚਿਆਂ ਨੂੰ ਵੀ।
ਬੱਚਿਆਂ ਨੂੰ ਵੀ।
ਲੀਵਰ ਦੀ ਪ੍ਰੋਬਲਮ ਆ, ਕਿਉਂ ਆ? ਫਾਸਟ ਫੂਡ ਕਾਰਨ। ਦਾਅਵਾ ਐਵੇਂ ਨਹੀਂ ਕਰਦਾ ਮੈਂ 1000% ਦਾ, ਜੜੀ ਬੂਟੀ ਪਿਓਰ ਦਿੰਦਾ ਮੈਂ। ਜਿਹੜੀ ਵੀ ਆ ਜੜੀ ਬੂਟੀ ਪਿਓਰ ਹੁੰਦੀ ਆ ਆਪਣੀ।
ਅੱਜ ਕੱਲ੍ਹ ਦੇ ਅਡਲਟ੍ਰੇਸ਼ਨ ਦੇ ਜ਼ਮਾਨੇ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਅਜਿਹੀ ਆਯੁਰਵੈਦਿਕ ਜੜੀ ਬੂਟੀਆਂ ਨੇ ਜਿਨ੍ਹਾਂ ਨੂੰ ਅਸੀਂ ਕੰਜ਼ਿਊਮ ਕਰੇ, ਜਿਸ ਦੇ ਨਾਲ ਸਾਨੂੰ ਹੈਲਥ ਬੈਨੀਫਿਟ ਵੀ ਹੋਣ ਔਰ ਉਸੇ ਦੇ ਨਾਲ ਜਿਹੜੇ ਹੈਲਥ ਡਿਜ਼ੀਜ਼ਸ ਹੈ ਉਹਨਾਂ ਤੋਂ ਛੁਟਕਾਰਾ ਵੀ ਪਾ ਸਕੀਏ। ਇਸੇ ਦੇ ਚੱਲਦੇ ਮੈਨੂੰ ਪਤਾ ਲੱਗਾ PTC news awardee Shera farm ਜੀ ਦੇ ਬਾਰੇ। ਸੋ Shera Farm ਜੀ ਕੀ ਕਰਦੇ ਨੇ ਤੇ ਆਪਣੇ ਆਯੁਰਵੈਦਿਕ ਲਰਨਿੰਗ ਦੇ ਨਾਲ ਕਿਹੜੀ ਆਯੁਰਵੈਦਿਕ ਜੜੀ ਬੂਟੀਆਂ ਉਹ ਲੋਕਾਂ ਨੂੰ ਆਫਰ ਕਰਦੇ ਨੇ, ਕਿਹੜੇ ਪ੍ਰੋਡਕਟਸ ਉਹ ਲੈ ਕੇ ਆਏ ਨੇ। ਸੋ ਜੀ Shera Farm ਤੋਂ ਸ਼ੇਰਾ ਜੀ ਮੇਰੇ ਲਈ ਤੇ ਤੁਹਾਡੇ ਲਈ ਗੁੱਡ ਨਿਊਜ਼ ਲੈ ਕੇ ਹਾਜ਼ਰ ਹੋ ਚੁੱਕੇ ਨੇ, ਕਿਉਂਕਿ ਉਹਨਾਂ ਨੇ ਆਪਣੀ ਸੈਕੰਡ ਲੋਕੇਸ਼ਨ ਦੀ ਓਪਨਿੰਗ ਕਰ ਦਿੱਤੀ ਹੈ ਐਂਡ that's at Jagraon. ਜੀ ਹਾਂ, Jagraon ਦੇ ਵਿੱਚ ਉਹਨਾਂ ਨੇ ਆਪਣਾ Shera Farm ਖੋਲ ਦਿੱਤਾ ਹੈ, ਜਿੱਥੇ ਉਹ ਆਪਣੇ ਪ੍ਰੋਡਕਟਸ ਦੀ ਸਰਵਿਸਿਜ਼ ਤੁਹਾਡੇ ਤੱਕ ਲੈ ਕੇ ਆਏ ਨੇ। ਸੋ ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਉਹਨਾਂ ਦਾ ਫਾਰਮ ਦਿਖਾਵਾਂਗੀ ਔਰ ਉਸ ਤੋਂ ਬਾਅਦ ਦੇਖਾਂਗੇ ਉਹਨਾਂ ਦੇ ਅਮੇਜ਼ਿੰਗ ਐਂਡ ਬੈਨੀਫੀਸ਼ੀਅਲ ਪ੍ਰੋਡਕਟਸ ਤੇ ਜਾਣਾਂਗੇ ਕਿ ਕਿਵੇਂ ਆਯੁਰਵੈਦਿਕ ਜੜੀ ਬੂਟੀਆਂ ਦੇ ਨਾਲ ਉਹ ਹੈਲਥ ਬੈਨੀਫਿਟਸ ਦਿੰਦੇ ਨੇ। ਆਓ ਮਿਲਦੇ ਹਾਂ ਸ਼ੇਰਾ ਜੀ ਨੂੰ। ਸੋ Shera Farm ਨਾਮ ਤਾਂ ਰੱਖਿਆ, ਸ਼ੇਰਾ ਜੀ ਦੀ ਫੋਟੋ ਵੀ ਲਾਈ ਹੈ, ਸ਼ੇਰਾ ਜੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਐਂਡ ਜਦ ਗੱਲ ਹੁੰਦੀ ਹੈ ਸ਼ੇਰਾ ਜੀ ਤੋਂ, ਸ਼ੇਰਾ ਜੀ ਖੁਦ ਸਾਡੇ welcome ਦੇ ਲਈ ਵੇਟ ਕਰ ਰਹੇ ਨੇ ਸਾਡੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਠਾਕ?
ਕਿਵੇਂ ਹੋ ਤੁਸੀਂ? ਬਹੁਤ ਵਧੀਆ, ਬਹੁਤ ਵਧੀਆ। ਐਂਡ ਪਹਿਲੇ ਤਾਂ ਵਧਾਈਆਂ।
ਜੀ ਆਇਆਂ ਨੂੰ। ਜੀ ਆਇਆਂ।
ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਪਹਿਲੇ ਤਾਂ Jagraon ਦੇ ਵਿੱਚ ਇੰਨੀ ਸੋਹਣੀ ਲੋਕੇਸ਼ਨ ਤੁਸੀਂ ਸੈਟਅਪ ਕੀਤੀ ਹੈ ਐਂਡ ਆਲ ਗ੍ਰੀਨ। ਆ ਕੇ ਅੱਜ ਦੇ ਟਾਈਮ ਦੇ ਵਿੱਚ ਤਾਂ ਅਸੀਂ ਲੱਭਦੇ ਹਾਂ ਕਿ ਕਿਤੇ ਗ੍ਰੀਨ ਮਿਲ ਜਾਵੇ। ਸੋ
ਐਕਚੁਅਲੀ ਨਾ ਥੋੜਾ ਜਿਹਾ ਮੈਨੂੰ ਗ੍ਰੀਨਰੀ ਨਾਲ ਲਗਾਵ ਵੀ ਬਹੁਤ ਜ਼ਿਆਦਾ ਵਾ, ਕਿਉਂਕਿ ਮੈਂ ਹਮੇਸ਼ਾ ਹੀ ਗ੍ਰੀਨਰੀ ਦੇ ਵਿੱਚ ਰਹਿਣਾ ਛੋਟੇ ਹੁੰਦੇ ਤੋਂ ਹੀ ਮੇਰਾ ਰਿਹਾ ਵਾ ਤੇ ਮੈਨੂੰ ਗ੍ਰੀਨਰੀ ਨਾਲ ਬਹੁਤ ਪਿਆਰ ਆ।
ਕੀ ਬਾਤ।
ਹੁਣ ਜਿਵੇਂ ਸਾਰੀ ਇਹ ਆਪਣੇ ਫਰੂਟਸ ਵਾਲੇ ਵੀ ਲੱਗੇ ਆ, ਵਿੱਚ ਜੜੀਆਂ ਬੂਟੀਆਂ ਵੀ ਲੱਗੀਆਂ ਹੋਈਆਂ ਆਪਣੇ ਇਧਰਲੀ ਸਾਈਡ, ਦੂਸਰੀ ਸਾਈਡ, ਇੱਕ ਪਾਸੇ ਆਪਣੇ ਦੂਸਰੀ ਸਾਈਡ ਆ ਜਿਹੜਾ ਇਹਦੇ ਨਾਲ ਹੀ ਆ ਜਿਹੜਾ, ਉੱਥੇ ਆਪਣੀ ਸਫੇਦ ਮੂਸਲੀ ਬੀਜ ਰਹੇ ਆ ਹੁਣ ਥੋੜੀ ਦੇਰ ਦੇ ਵਿੱਚ। ਇੱਧਰ ਲੈਫਟ ਹੈਂਡ ਸਾਈਡ ਆਪਣੇ ਕੋਲ ਮੋਰਿੰਗਾ ਲਾਇਆ ਹੋਇਆ ਸਾਰਾ।
ਉਹ ਜੜੀ ਬੂਟੀਆਂ ਦੀ ਜਿਹੜੀ ਮੈਂ ਰੀਲਸ ਦੇਖ ਰਹੀ ਸੀ, ਉਹ ਮੈਂਸ਼ਨ ਸਹੀ ਸੀਗਾ ਮੇਰਾ? ਕਿਉਂਕਿ ਤੁਹਾਡੇ ਮੈਂ ਪੇਜ ਤੇ ਰੀਲਸ ਦੇਖਿਆ ਸੀ ਕਿ ਤੁਸੀਂ ਸਾਰੀ ਜੜੀ ਬੂਟੀ ਖੁਦ ਪਹਿਲੇ ਤਾਂ ਉਹਨੂੰ ਪਲਾਂਟ ਕਰਦੇ ਹੋ, ਸੀਡ ਅਪ ਕਰਦੇ ਹੋ, ਉਸੇ ਤੋਂ ਹੀ ਤੁਸੀਂ ਆਪਣੀ ਪ੍ਰੋਡਕਟਸ ਬਣਾਉਂਦੇ ਹੋ।
ਜੀ, ਮੈਂ ਖੁਦ ਆਪ ਉਹ ਚੱਕੀ ਨਹੀਂ ਜਿਹੜੀ ਪੀਹਣ ਵਾਲੀ ਹੁੰਦੀ, ਮੈਂ ਆਪਦੇ ਹੱਥਾਂ ਨਾਲ ਉਹ ਜੜੀ ਬੂਟੀ ਪਹਿਲਾਂ ਕੋਲੇ ਖੜ ਕੇ ਪਿਹਾ ਕੇ ਫੇਰ ਪੈਕਿੰਗ ਨੂੰ ਜਾਂਦੀ ਆ।
ਅੱਛਾ, ਤੁਸੀਂ ਸਾਰਾ ਕੰਮ ਅਜੇ ਵੀ ਆਪਣੇ ਹੱਥੀਂ ਕਰਦੇ ਹੋ?
ਜੀ, ਕਿਉਂਕਿ ਪਿਓਰਟੀ ਦਾ ਦਾਅਵਾ ਕਰਦਾ ਮੈਂ ਤੇ ਪਿਓਰਟੀ ਦੇ ਵਿੱਚ ਥੋੜੀ ਜਿਹੀ ਵੀ ਮਿੱਟੀ ਨਹੀਂ ਜਾਣੀ ਚਾਹੀਦੀ ਉਹਦੇ ਵਿੱਚ, ਕੋਈ ਹੋਰ ਨਹੀਂ ਚੀਜ਼ ਜਾਣੀ ਚਾਹੀਦੀ।
ਨਿਗਰਾਨੀ?
ਇਸ ਕਰਕੇ ਮੈਂ ਉੱਪਰ ਪ੍ਰੋਪਰ ਖੜ ਕੇ ਪੈਕਿੰਗ ਕਰਾਉਣਾ ਔਰ ਪ੍ਰੋਪਰ ਖੜ ਕੇ ਚੱਕੀ ਦੇ ਉੱਤੇ ਸਾਰੀ ਪਸਾਈ ਕਰਾਈ ਦੀ ਆ, ਕੱਲੀ ਕੱਲੀ ਜੜੀ ਬੂਟੀ।
ਕੱਲੀ ਕੱਲੀ ਜੜੀ ਬੂਟੀ। ਔਰ ਇਹ ਜੜੀ ਬੂਟੀਆਂ, ਜਦੋਂ ਲੋਕੀ ਅੱਜ ਕੱਲ ਕਹਿ ਦਿੰਦੇ ਨੇ ਕਿ ਜੜੀ ਬੂਟੀਆਂ ਕਿਚਨ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਹੀ ਵਧੀਆ ਲੱਗਦੀਆਂ, ਲੇਕਿਨ ਅੱਜ ਕੱਲ ਐਲੋਪੈਥੀ ਮੈਡੀਸਿਨ ਦਾ ਇੱਕ ਦੌਰ ਚੱਲਿਆ ਹੈ, ਬਟ ਉੱਥੇ ਹੁਣ ਅੱਜ ਕੱਲ ਲੋਕ ਆਯੁਰਵੈਦਿਕ ਵੱਲ ਵੀ ਜਾ ਰਹੇ ਨੇ। ਕਿ ਤੁਸੀਂ ਉਸ ਚੀਜ਼ ਦਾ ਦਾਅਵਾ ਕਰਦੇ ਹੋ ਆਪਣੇ ਪ੍ਰੋਡਕਟਸ ਦੇ ਨਾਲ ਕਿ ਜਿਹੜੇ ਬੈਨੀਫਿਟਸ ਉਹਨਾਂ ਨੂੰ ਐਲੋਪੈਥਿਕ ਮੈਡੀਸਿਨਸ ਨਾਲ ਮਿਲਣਗੇ, ਉਹ ਤੁਹਾਡੇ ਪ੍ਰੋਡਕਟਸ ਨਾਲ ਵੀ ਮਿਲਣਗੇ?
ਜੀ, ਮੈਂ ਆਪਣੇ ਜਿੰਨੇ ਮੇਰੇ ਪਰਿਵਾਰ ਆ, ਮੈਂ ਪਰਿਵਾਰ ਮੰਨਦਾ ਹੁੰਦਾ ਜਿੰਨਾ ਮੇਰਾ ਪੇਜ ਆ ਫੇਸਬੁੱਕ ਤੇ ਆ ਜਾਂ YouTube ਤੇ ਆ ਜਾਂ ਇੰਸਟਾਗ੍ਰਾਮ ਦੇ ਉੱਤੇ ਆ, ਤਾਂ ਮੈਂ ਉਹਨਾਂ ਨੂੰ ਹਰ ਇਹੀ ਗੱਲ ਕਹਿਣਾ ਹੁੰਦਾ ਕਿ ਰੱਬ ਜੀ ਨੇ ਡਿਊਟੀ ਮੇਰੀ ਲਾਈ ਆ ਇਸ ਜੜੀਆਂ ਬੂਟੀਆਂ ਨੂੰ ਤੁਹਾਨੂੰ ਖਵਾਉਣ ਲਈ, ਤੁਹਾਡੀ ਹੈਲਥ ਚੰਗੀ ਕਰਨ ਲਈ ਔਰ ਤੁਹਾਡੀ ਫੈਮਿਲੀ ਦੇ ਵਿੱਚ ਹੈਪੀਨੈਸ ਆਉਣ ਲੈ ਕੇ ਆਉਣ ਲਈ।
ਜੀ ਜੀ ਸੋ ਸਵੀਟ। ਹੈਪੀਨੈਸ ਲਿਆਉਣ ਲਈ। ਤੇ ਇਹਦੇ ਨਾਲ ਬੈਨੀਫਿਟਸ ਵਾਅਦਾ ਤੁਸੀਂ ਕਰਦੇ ਹੋ, ਤੁਸੀਂ ਪੂਰੇ ਤੁਹਾਨੂੰ ਲੱਗਦਾ ਕਿ ਉਹਦੇ ਨਾਲ ਉਹੀ ਬੈਨੀਫਿਟ ਮਿਲਣਗੇ?
ਜੀ, ਐਕਚੁਅਲੀ ਜਿੰਨਾ ਯੂਥ ਹੈ ਬਹੁਤ ਉਸ ਰੱਬ ਜੀ ਦੀ, ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ ਬਹੁਤ ਜੁੜਿਆ ਹੋਇਆ ਵਾ ਔਰ ਜਿੰਨੇ ਐਥਲੀਟ ਹੈਗੇ ਨੇ ਜਾਂ ਜਿੰਨੇ ਜਿਮ ਵਾਲੇ ਨੇ, ਪਾਵਰ ਲਿਫਟਰ ਨੇ, ਉਹ ਸਾਰੇ ਮੇਰੇ ਕੋਲੇ ਆਉਂਦੇ ਨੇ ਤੇ ਬਾਕੀ ਕਹਿ ਕੇ ਜਾਂਦੇ ਨੇ ਵੀ ਜੜੀ ਬੂਟੀ ਖਾਧੀ ਆ ਤਾਂ ਸਾਡਾ weight ਚੱਕਣ ਨੂੰ ਵੀ ਜੀ ਕਰਦਾ, weight ਵੀ ਵਧਿਆ ਵਾ।
ਵਧੀਆ ਹੈ, ਰਾਈਟ।
ਠੀਕ ਹੈ ਨਾ?
ਇਹਦੇ ਮੈਂ ਇੱਕ ਮੈਂਸ਼ਨ ਕਰਨਾ ਚਾਹੂੰਗੀ ਕਿ ਮੈਂ ਵੀ ਕਾਫੀ ਸਮੇਂ ਤੋਂ ਨਾ ਸੋਚਦੀ ਪਈ ਕਿ ਜਿਮ ਜੁਆਇਨ ਕਰ ਲਾਂ, ਬਟ ਉਸ ਤੋਂ ਬਾਅਦ ਮੈਨੂੰ ਲੱਗਦਾ ਯਾਰ ਉਹ ਪ੍ਰੋਟੀਨ ਸ਼ੇਕਸ ਖਾਣੇ ਪੀਣੇ ਪੈਣੇ ਆ, ਉਹ ਸਭ ਪ੍ਰੋਟੀਨ ਪਾਊਡਰ ਲੈਣਾ ਪੈਣਾ, ਜੋ ਮੈਂ ਲੈਣ ਚ ਇੰਟਰਸਟਿਡ ਨਹੀਂ ਆ, ਕਿਉਂਕਿ ਮੈਨੂੰ ਲੱਗਦਾ ਕਿਉਂਕਿ ਵੀਡੀਓਜ਼ ਵੀ ਅਸੀਂ ਦੇਖਦੇ ਆ, ਜਿਹੜੀ ਰੀਲਸ ਤੁਹਾਡੀ ਰੀਲਸ ਆਉਂਦੀ ਉੱਥੇ ਉਹ ਵੀ ਆਉਂਦੀ ਹੈ ਕਿ ਕਿੱਦਾਂ ਪ੍ਰੋਟੀਨ ਪਾਊਡਰਸ ਬਣਾਏ ਜਾਂਦੇ ਨੇ, ਉਹ ਡਰ ਲੈਂਦਾ। ਬਟ ਹੁਣ weight ਚੱਕਣ ਦੀ ਤਾਕਤ ਹੀ ਨਹੀਂ ਹੋਊਗੀ ਕਿ ਉਹ ਤੁਹਾਡੇ ਮਸਲ ਗੇਨਰ ਪ੍ਰੋਡਕਟ ਜਿਹੜੇ ਮੈਂ ਦੇਖਿਆ ਹੈ, ਉਹਦੇ ਨਾਲ ਉਹ ਚੀਜ਼
ਬਿਲਕੁਲ ਜੀ, ਬਿਲਕੁਲ। ਲੇਡੀਜ਼ ਵਾਸਤੇ ਆਪਣੇ ਕੋਲੇ ਵੂਮਨ ਗੇਨਰ ਆਉਂਦਾ ਵਾ, ਟੋਟਲ ਬੋਡੀ ਦੇ ਉੱਤੇ ਵਰਕ ਕਰਦਾ, ਬੋਨਸ ਦੇ ਉੱਤੇ ਕਰਦਾ ਵਾ। ਮਤਲਬ ਕਿ ਤੁਸੀਂ ਸਾਰਾ ਦਿਨ ਜਿਵੇਂ ਤੁਸੀਂ ਇੰਨਾ ਕੰਮ ਕਰਦੇ ਹੋ, ਜੇ ਤੁਸੀਂ ਉਹਨੂੰ ਖਾਓਗੇ ਨਾ 2-3 ਮਹੀਨੇ, ਤਾਂ ਤੁਸੀਂ ਬਿਲਕੁਲ ਆਪਣੇ ਆਪ ਨੂੰ ਈਜ਼ੀ ਔਰ ਫੀਲ ਤੁਸੀਂ ਗੁੱਡ ਕਰੋਗੇ।
ਗੁੱਡ ਕਰੋਗੇ। ਗੁੱਡ ਕਰੋਗੇ। ਸੋ ਗੱਲਬਾਤ ਥੋੜੀ ਬਹੁਤ ਤਾਂ ਅਸੀਂ ਸ਼ੁਰੂਆਤ ਕਰ ਦਿੱਤੀ, ਬਟ ਐਕਚੁਅਲ ਦੇ ਵਿੱਚ ਇਹਨਾਂ ਦੇ ਪ੍ਰੋਡਕਟਸ ਕੀ ਆਂਦਾ ਹੈ, ਕਿਵੇਂ ਇਹ ਬਣਾਉਂਦੇ ਨੇ, ਕਿਵੇਂ ਕੱਢਦੇ ਨੇ, ਕਿਵੇਂ ਲੋਕਾਂ ਤੱਕ ਉਸ ਨੂੰ ਲੈ ਕੇ ਆਉਂਦੇ ਨੇ, ਇਹ ਸਾਰੀ ਚੀਜ਼ਾਂ ਹੁਣ ਅਸੀਂ ਬੈਠ ਕੇ ਗੱਲ ਕਰਦੇ ਹਾਂ ਤੇ ਤੁਹਾਡੇ ਫਾਰਮ ਦੇ ਅੰਦਰ ਦਾ ਨਜ਼ਾਰਾ ਦੇਖਦੇ ਹਾਂ।
ਜੀ।
ਬਹੁਤ ਹੀ ਸੋਹਣਾ ਬਣਾਇਆ। ਪਹਿਲੇ ਤਾਂ ਮੈਂ ਕਹੂੰਗੀ ਕਿ ਆਹ ਸਪੈਸੀਫਿਕਲੀ ਜਿਹੜੀ ਤੁਸੀਂ ਚੀਜ਼ ਨੂੰ ਰੱਖਿਆ ਹੈ, ਬਹੁਤ ਸੋਹਣਾ ਲੱਗ ਰਿਹਾ ਹੈ।
<laughs>
ਸੋ ਹੁਣ ਦੇਖਦੇ ਪ੍ਰੋਡਕਟਸ ਦੇ ਵਿੱਚ ਕੀ ਹੈ।
ਤੇ ਸਾਡੇ ਡਾਕਟਰ ਆਉਂਦੇ ਨੇ ਸੰਡੇ ਨੂੰ ਸਪੈਸ਼ਲ, ਜਿਹੜੇ ਕਿ ਲੀਵਰ ਦਾ ਜਾਂ ਕੋਈ ਹੋਰ ਮੈਡੀਸਨ ਬਾਰੇ ਜਿਹਨਾਂ ਨੇ ਡਿਸਕਸ ਕਰਨੀ ਹੈ, ਇਕੱਲਾ ਸੰਡੇ ਰੱਖਿਆ ਹੋਇਆ ਸੈਟਿੰਗ ਲਈ। ਤਾਂ ਬਾਕੀ ਆਨਲਾਈਨ ਵੀ ਆਪਣਾ ਜਾਂਦਾ ਸਾਰਾ ਇੱਥੋਂ। ਪਲੀਜ਼ ਆ ਜਾਓ।
ਹਾਂਜੀ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਮਜ਼ਾ ਵੀ ਆ ਰਿਹਾ ਮੈਨੂੰ ਇੱਥੇ ਦੇਖ ਕੇ, ਕਿਉਂਕਿ ਆਯੁਰਵੈਦਿਕ ਐਲੋਪੈਥਿਕ ਡਾਕਟਰਸ ਤਾਂ ਅਸੀਂ ਬਹੁਤ ਦੇਖੇ ਔਰ ਉਹਨਾਂ ਸਾਰਿਆਂ ਦਾ ਪ੍ਰਚਾਰ ਹੁੰਦੇ ਹੋਏ ਵੀ ਦੇਖਿਆ, ਬਟ ਆਯੁਰਵੈਦਿਕ ਦੇ ਉੱਤੇ ਇੱਕ ਇੰਟਰਸਟ ਵੀ ਲੱਗਦਾ ਕਿ ਅੱਛਾ ਹੁਣ ਕੀ ਹੈਗਾ, ਇਹਦੇ ਨਾਲ ਉਹ ਅਸਰ ਹੋਊਗਾ, ਕਿਉਂਕਿ ਐਲੋਪੈਥੀ ਦੇ ਸਾਈਡ ਇਫੈਕਟਸ ਬਹੁਤ ਨੇ। ਇਹਦੇ ਕੋਈ ਸਾਈਡ ਇਫੈਕਟਸ ਨੇ ਸਰ?
ਇਹਨਾਂ ਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਨੈਚੁਰਲ ਆ ਇਹ। ਜਦੋਂ ਦੇ ਆਪਣੇ ਦੇਵੀ ਦੇਵਤੇ ਆ, ਉਦੋਂ ਦੀਆਂ ਜੜੀਆਂ ਬੂਟੀਆਂ ਚੱਲਦੀਆਂ। ਜੇ ਤੁਸੀਂ ਗੌਰ ਕਰੋ ਤਾਂ ਜੇ ਇੱਕ ਰਾਮਾਇਣ ਦੇ ਵਿੱਚ ਵੀ ਦੱਸਿਆ ਹੋਇਆ ਵਾ ਵੀ ਜਦੋਂ ਲਕਸ਼ਮਣ ਜੀ ਮੁਰਸ਼ਿਦ ਹੋ ਗਏ ਸੀਗੇ ਤਾਂ ਉਹਨਾਂ ਨੂੰ ਕਿਹਾ ਸੀ ਸੰਜੀਵਨੀ ਬੂਟੀ, ਤਾਂ ਇਹੀ ਜੜੀਆਂ ਬੂਟੀਆਂ ਵਾ।
ਤੇ ਉਹ ਸੰਜੀਵ ਦੀ ਬੂਟੀ। ਜੜੀਆਂ ਬੂਟੀਆਂ ਨੇ।
ਇਹ ਜੜੀਆਂ ਬੂਟੀਆਂ ਰਾਜੇ ਮਹਾਰਾਜੇ ਖਾਂਦੇ ਸੀ, ਇੰਨੀਆਂ ਇੰਨੀਆਂ ਉਹ ਜੰਗਾਂ ਕਰਦੇ ਸੀਗੇ। ਜਦੋਂ ਉਹਨਾਂ ਨੂੰ ਕੋਈ ਬਰਛੇ ਲੱਗ ਜਾਂਦੇ ਸੀ ਜਾਂ ਕੁਝ ਹੁੰਦਾ ਸੀ, ਉਦੋਂ ਇਹ ਚੀਜ਼ਾਂ ਨਹੀਂ ਸੀਗੀਆਂ, ਉਦੋਂ ਵੀ ਜੜੀਆਂ ਬੂਟੀਆਂ ਸੀਗੀਆਂ।
ਨਹੀਂ ਸੀ, ਜੜੀਆਂ ਬੂਟੀਆਂ ਸੀਗੀਆਂ।
ਤਾਂ ਇਸ ਕਰਕੇ ਜੜੀਆਂ ਬੂਟੀਆਂ ਨਾਲ ਜੁੜਨ, ਜੜੀਆਂ ਬੂਟੀਆਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਨੈਚੁਰਲ ਜੜੀਆਂ ਬੂਟੀਆਂ।
ਔਰ SheraFarm ਤੇ ਮਿਲਣ ਵਾਲੀ ਡੈਫੀਨਿਟਲੀ ਸਾਰੀ ਚੀਜ਼ਾਂ ਇੱਥੇ ਜਿਹੜੀਆਂ ਵੀ ਨੇ, ਫ੍ਰੀ ਫਰੋਮ ਸਾਈਡ ਇਫੈਕਟਸ ਨੇ।
ਜੀ।
2024 ਦੇ ਵਿੱਚ PTC News ਦੇ ਵੱਲੋਂ ਬੈਸਟ ਹਰਬਲ ਪ੍ਰੋਡਕਟ ਦਾ ਅਵਾਰਡ ਖਿਤਾਬ ਦਿੱਤਾ ਗਿਆ ਸੀ SheraFarm ਜੀ ਨੂੰ, ਸ਼ੇਰਾ ਜੀ ਨੂੰ। ਸ਼ੇਰਾ ਜੀ, ਪਹਿਲੇ ਤਾਂ ਉਸ ਦੇ ਲਈ ਬਹੁਤ ਮੁਬਾਰਕਾਂ ਤੁਹਾਨੂੰ। ਔਰ ਹੁਣ ਤੁਸੀਂ ਨਵੀਂ ਖੁਸ਼ਖਬਰੀ ਲੈ ਕੇ ਆਏ ਹੋ, Jagraon ਦੇ ਵਿੱਚ ਤੁਸੀਂ ਨਵੀਂ ਲੋਕੇਸ਼ਨ ਖੋਲੀ ਹੈ।
Thank you ਜੀ। ਜੀ
ਸੋ ਜਿਹੜਾ ਹਰਬਲ ਪ੍ਰੋਡਕਟ ਇਸ ਦਾ ਤੁਸੀਂ ਦਾਅਵਾ ਕਰ ਰਹੇ ਹੋ, ਕਿ ਮੈਂ ਜਾਣ ਸਕਦੀ ਕਿ ਕਿਹੜੇ-ਕਿਹੜੇ ਪ੍ਰੋਡਕਟਸ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਫॉर ਮੈਨ ਜਿਹੜਾ ਤੁਸੀਂ ਲੈ ਕੇ ਆਏ, ਫॉर ਮੈਨ ਦੇ ਲਈ, ਜਿਹੜੇ men goes for protein shakes, protein powder, ਉਸ ਦਾ ਸਬਸਟੀਟਿਊਟ ਕੀ ਆਯੁਰਵੇਦਾ ਵਿੱਚ ਵੀ ਹੈ?
ਜੀ ਜੀ ਜੀ, ਬਿਲਕੁਲ ਜੀ। ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਲਿਖੀਆਂ ਹੋਈਆਂ, ਉਹ ਉਹ ਜੜੀਆਂ ਬੂਟੀਆਂ ਇਹਦੇ ਵਿੱਚ ਪਾਈਆਂ।
ਜੀ।
ਇਹਦਾ ਆਪਾਂ ਦੇਸੀ ਜੜੀਆਂ ਬੂਟੀਆਂ ਕਿਹਾ ਜਾਂਦਾ ਇਹਨਾਂ ਨੂੰ, ਪਰ ਆਪਾਂ ਇਹਦਾ ਇੰਗਲਿਸ਼ ਨਾਮ ਰੱਖਿਆ ਮਸਲ ਗੇਨਰ। ਠੀਕ ਹੈ, ਤਾਂ ਮਸਲ ਗੇਨਰ ਦੇ ਵਿੱਚ ਜੀ, ਤਾਂ ਮਸਲ ਗੇਨਰ ਦੇ ਵਿੱਚ ਜਿਹੜੀਆਂ ਹਰਬਸ ਪਾਈਆਂ ਹੋਈਆਂ 14, ਸਫੇਦ ਮੂਸਲੀ, ਅਸ਼ਵਗੰਧਾ, ਸ਼ਤਾਵਰ, ਕੀੜਾ ਜੜੀ, ਲੋਹ ਭਸਮ, ਜਿੰਨੀਆਂ ਵੀ ਜੜੀਆਂ ਬੂਟੀਆਂ ਪਾਈਆਂ ਵਾ, ਉਹ ਆਪਣੀ ਹੈਲਥ ਦੇ ਵਿੱਚ ਪਾਵਰ ਦੇਣ ਨੂੰ ਔਰ ਸਟਰੈਂਥ ਦੇਣ ਨੂੰ ਐਂਡ ਕਹਿ ਦਈਏ ਕਿ ਹੱਡੀ ਨੂੰ ਤਾਕਤ ਦਿੰਦੀਆਂ ਵਾ।
ਯੂਥ ਨੂੰ ਥੋੜਾ ਜਿਹਾ ਅਟਰੈਕਟ। ਜੀ। ਰਾਈਟ।
ਜਿਵੇਂ ਕਿ ਹੁਣ ਪਾਵਰ ਲਿਫਟਰ ਆਉਂਦੇ ਆ, ਉਹ 3-3, 3.5 3, 4-4 ਕੁਇੰਟਲ ਦੀ ਸਕੈਟ ਲਾਉਂਦੇ ਆ, ਮਤਲਬ ਕਿ ਆਪਣੇ ਮੋਢਿਆਂ ਤੇ ਸਟਿੱਕ ਰੱਖ ਕੇ, weight ਪਾ ਕੇ ਉਹ ਥੱਲੋਂ ਲੈ ਕੇ ਬੈਠਕਾਂ ਮਾਰਦੇ ਆ।
ਮੋਢੇ ਚੱਕਦੇ ਆ ਜੀ। ਜੀ ਜੀ ਜੀ
ਤਾਂ ਜੇ ਜਾਨ ਹੋਊਗੀ ਤਾਂ ਵੱਜੂਗੀ, ਠੀਕ ਹੈ ਨਾ?
ਵੱਜੂਗੀ, ਐਬਸੋਲੂਟਲੀ।
ਤੇ ਇਹ ਜਾਨ ਪਾਉਂਦੀਆਂ ਜੜੀਆਂ ਬੂਟੀਆਂ।
ਹੂੰ ਹੂੰ
ਜਿੰਨੇ ਕਬੱਡੀ ਵਾਲੇ ਆਉਂਦੇ ਸਾਡੇ ਕੋਲੇ, ਕਬੱਡੀ ਵਾਲਿਆਂ ਦੇ ਵੀ ਸਰੀਰ ਆ ਨਾ ਜਿਹੜਾ, ਉਹਨਾਂ ਦੀਆਂ ਹੱਡੀਆਂ ਟੁੱਟੀਆਂ ਹੀ ਪਈਆਂ ਹੁੰਦੀਆਂ, ਕਿਉਂਕਿ ਇਹ ਖੇਡ ਆ ਜਿਹੜੀ ਪੰਜਾਬ ਦੀ ਖੇਡ ਆ ਕਬੱਡੀ, ਤੇ ਇਹਦੇ ਵਿੱਚ ਵੀ ਜਾਨ ਦੀ ਜ਼ਰੂਰਤ ਆ, ਤੇ ਇਹ ਸ਼ੇਰੇ ਦੀਆਂ ਜੜੀਆਂ ਬੂਟੀਆਂ ਜਾਨ ਪਾਉਂਦੀਆਂ।
ਹੂੰ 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 ਬਹੁਤ ਵਧੀਆ। ਸ਼ੇਰਾ ਜੀ, coming to the next question, ਤੁਸੀਂ ਵੀ ਕਬੱਡੀ ਪਲੇ ਕੀਤੀ ਹੈ?
ਨਹੀਂ, ਮੈਂ ਕਬੱਡੀ ਨਹੀਂ, ਐਕਚੁਅਲੀ ਮੈਂ ਐਥਲੀਟ ਰਿਹਾ, ਮੈਂ ਪਾਵਰ ਲਿਫਟਿੰਗ ਕੀਤੀ ਆ। ਮੈਂ ਸ਼ੌਂਕ ਰੱਖਦਾ। ਮੈਂ ਪਿੱਛੇ ਜੇ ਕਬੱਡੀ ਮੈਚ ਵੀ ਟੂਰਨਾਮੈਂਟ ਕਰਾਇਆ ਸੀ ਅਸੀਂ ਬੱਚਿਆਂ ਦਾ, 2 ਮੋਟਰਸਾਈਕਲ ਦਿੱਤੇ ਸੀਗੇ ਔਰ ਮੇਰਾ ਖਿਆਲ ਲੱਖ ਲੱਖ ਰੁਪਈਆ ਇਨਾਮ ਦਿੱਤਾ ਸੀਗਾ।
ਜੀ ਜੀ ਜੀ
ਸਿਰਫ ਇੱਕ ਇਹ ਖੇਡ, ਮਾਂ ਖੇਡ ਕਬੱਡੀ ਦੇ ਸਾਡੇ ਅੰਦਰ ਥੋੜ੍ਹੀ ਜਿਹੀ ਹੈਗੀ ਆ ਕਿ ਅਸੀਂ ਖੇਡ ਨਹੀਂ ਸਕੇ ਤਾਂ ਪਰ ਪ੍ਰਮੋਟ ਜ਼ਰੂਰ ਕਰਦੇ ਹਾਂ।
ਪ੍ਰਮੋਟ ਜ਼ਰੂਰ ਕਰ।
ਤਾਂ ਉਹਨਾਂ ਬੱਚਿਆਂ ਨੂੰ ਵੀ ਇਹ ਪ੍ਰੋਡਕਟ ਆ ਜਿਹੜੇ ਸਾਡੇ ਦੇਸੀ ਆਉਂਦੇ ਆ ਘੱਟ ਉਮਰ।
ਉਹਨਾਂ ਨੇ ਤੁਸੀਂ ਉਸ ਵੇਲੇ ਕਿਹਾ ਸੀਗਾ ਕਿ ਹਾਂ, ਆਹ products rather than going for anything, ਮਤਲਬ ਜਿਹੜਾ ਐਡਲਟਰੇਟਡ ਫੂਡ ਮਿਲਦਾ ਸਾਨੂੰ, ਜਿਹੜਾ ਮਾਰਕੀਟ ਦੇ ਵਿੱਚ ਮਿਲਦਾ, ਉਹਦੀ ਜਗ੍ਹਾ ਤੁਸੀਂ ਇਹ ਜੜੀ ਬੂਟੀਆਂ ਲਓ, ਔਰ ਅਸਰ ਦੇਖਣ ਨੂੰ ਮਿਲਿਆ?
ਜੀ ਜੀ, ਉਹ ਤਾਂ ਸਾਈਡ ਇਫੈਕਟ ਬਹੁਤ ਕਰਦਾ। ਸਾਡੇ ਕੋਲੇ ਬਹੁਤ, ਮੇਰੇ ਕੋਲੇ ਆਉਂਦੇ ਆ, ਯੂਥ ਆਉਂਦਾ ਵਾ ਕਿ ਜਿਨ੍ਹਾਂ ਦੇ ਲੀਵਰ ਦੇ ਉੱਤੇ ਇਫੈਕਟ ਕਰ ਗਏ ਆ ਪ੍ਰੀ ਵਰਕਆਊਟ।
ਅੱਛਾ।
ਇੱਕ ਮੇਰੇ ਕੋਲੇ ਪੇਸ਼ੈਂਟ ਆਇਆ ਸੀਗਾ, ਉਹ ਚਲੋ ਹੈ ਤਾਂ ਛੋਟਾ ਵਾ, ਪਰ ਉਹਨੇ ਪ੍ਰੀ ਵਰਕਆਊਟ ਲਿੱਤਾ ਥੋੜ੍ਹਾ ਜਿਹਾ ਤੇ ਕਹਿੰਦਾ ਮੈਂ ਪ੍ਰੀ ਵਰਕਆਊਟ ਲਿੱਤਾ ਤੇ ਮੈਂ 3 ਦਿਨ ਹਸਪੀਟਲ ਐਡਮਿਟ ਰਿਹਾ।
ਹਾਂ।
ਉਹਦੀ ਬਾਡੀ ਸਾਰੀ ਲਾਲ ਹੋ ਗਈ। ਨੀਚੇ ਫਲੋਰ ਦੇ ਉੱਤੇ ਕਹਿੰਦਾ ਮੈਂ ਰੇਂਗਦਾ ਸੀਗਾ ਕਿ ਖਾਰਿਸ਼ ਹੁੰਦੀ ਸੀਗੀ। ਇੰਨੇ ਸਾਈਡ ਇਫੈਕਟ ਆ ਪ੍ਰੀ ਵਰਕਆਊਟ ਦੇ ਜਾਂ ਜਿਹੜੇ ਇਹ ਸਪਲੀਮੈਂਟ ਆਉਂਦੇ ਆ। ਤਾਂ ਇਹ ਦੇਸੀ ਜੜੀਆਂ ਬੂਟੀਆਂ ਮੈਂ ਹਰ ਵਾਰੀ ਯੂਥ ਨੂੰ ਵੀ ਕਹਿੰਦਾ ਵਾਂ, ਵੱਡੇ ਆ ਛੋਟੇ ਆ, ਵੀ ਤੁਸੀਂ ਦੇਸੀ ਚੀਜ਼ਾਂ ਖਾਓ।
ਦੇਸੀ ਚੀਜ਼ਾਂ ਖਾਓ। ਇਹਦੇ ਵਿੱਚ ਜਿਹੜੇ ਵੀ ਤੁਸੀਂ ਇੰਗਰੀਡੀਐਂਟਸ ਲਿਖੇ ਨੇ, ਸਭ ਤੋਂ ਪਹਿਲੇ ਇਹ ਆਯੁਰਵੈਦਿਕ ਤੁਹਾਡੀ ਲਰਨਿੰਗ ਸੀਗੀ, ਤੁਸੀਂ ਸਿੱਖਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਫਾਰਮੂਲੇਸ਼ਨ ਖੁਦ ਆਪ ਕੀਤੀ?
ਜੀ, ਐਕਚੁਅਲੀ ਨਾ ਸਾਡਾ ਕੰਮ ਸ਼ੁਰੂ ਤੋਂ ਹੀ ਇਦਾਂ ਦਾ ਵਾ, ਮਦਰ ਫਾਦਰ ਦਾ ਵੀ, ਬ੍ਰਦਰ ਦਾ ਵੀ, ਤਾਂ ਅਸੀਂ ਇਹ ਆਯੁਰਵੈਦਿਕ ਚ ਹੀ ਆ।
ਅੱਛਾ, ਸਾਰੀ ਫੈਮਿਲੀ।
ਤੇ ਹਾਂ, ਜੇ ਆਯੁਰਵੈਦਿਕ ਦੇ ਗ੍ਰੰਥਾਂ ਦੇ ਵਿੱਚੋਂ ਹੀ ਇਹ ਜੜੀਆਂ ਬੂਟੀਆਂ ਜਿਹੜੀਆਂ ਨਾ ਸਾਡੀਆਂ ਚੁਣ ਚੁਣ ਕੇ ਪਾਈਆਂ ਹੋਈਆਂ।
ਓਕੇ, ਤੇ ਉਸੇ ਦੇ ਮਤਲਬ ਘਰ ਦੇ ਵਿੱਚ ਵੀ ਇਹੀ ਮਾਹੌਲ ਰਹਿੰਦਾ ਕਿ ਆਯੁਰਵੈਦਿਕ ਦੇ ਨਾਲ ਕਿਵੇਂ ਘਰ ਦੇ ਵਿੱਚ ਉਹਨੂੰ ਚੀਜ਼ ਨੂੰ ਲੈ ਕੇ ਆ ਸਕਦੇ ਹਾਂ ਆਪਾਂ।
ਜੀ ਜੀ ਜੀ, ਕਿਉਂਕਿ ਆਯੁਰਵੈਦਿਕ ਇੱਕ ਇਹੋ ਜਿਹੀ ਚੀਜ਼ ਆ ਜੀ, ਕੋਈ side effect, zero side effect. ਤੁਸੀਂ ਖਾਓਗੇ ਨੁਕਸਾਨ ਕੋਈ ਨਹੀਂ, ਫਾਇਦੇ ਹੀ ਫਾਇਦੇ ਆ।
ਸੋ ਮਸਲ ਗੇਨਰ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਤੇ ਤੁਸੀਂ ਕਿਹਾ ਸੀਗਾ ਮੈਨ ਦੇ ਲਈ ਹੈ ਤਾਂ ਫੀਮੇਲ ਦੇ ਲਈ ਵੀ ਹੈ।
ਜੀ
ਤੇ ਫੀਮੇਲ ਦੇ ਲਈ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਫੀਮੇਲ ਨੂੰ ਬਹੁਤ ਸਾਰੇ ਹੋਰ ਵੀ ਦਿੱਕਤਾਂ ਦਾ ਮੈਂਸਟ੍ਰੂਏਸ਼ਨ ਦੇਖਣਾ ਪੈਂਦਾ, PCOD ਅੱਜਕੱਲ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਿਹਾ ਹੈ, ਬਹੁਤ ਲੋਕਾਂ ਨੂੰ PCOD ਫੀਮੇਲ ਨੂੰ ਹੋ ਰਿਹਾ ਹੈ।
ਜੀ ਜੀ
ਕਿ ਇਸ ਚੀਜ਼ ਦਾ, ਕਿਉਂਕਿ ਜੜੀ ਬੂਟੀਆਂ ਕੁਛ ਹੱਦ ਤੱਕ ਗਰਮੀ ਵੀ ਕਰ ਜਾਂਦੀਆਂ ਔਰਤਾਂ ਦੇ ਲਈ, ਉਹਦਾ ਇਹਤਿਆਤ ਵੀ ਵਰਤਣੀ ਪੈਂਦੀ ਹੈ, ਕਿ ਇਹਦੇ ਵਿੱਚ ਉਹ ਸਾਰੀ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਹੈ?
ਜੀ ਜੀ ਜੀ। ਐਕਚੁਅਲੀ ਇਹਦੇ ਵਿੱਚ ਜਿਹੜੀ ਜਿਹੜੀ ਜੜੀ ਬੂਟੀ ਪਾਈ ਆ, ਜਿਵੇਂ ਤੁਸੀਂ ਪਿੱਛੇ ਪੜੋਗੇ ਗੁਲਾਬ ਦੇ ਫੁੱਲ, ਬ੍ਰਹਮੀ, ਤਾਂ ਹਨਾ ਇਹ ਸੌਂਫ, ਇਹ ਸਾਰੀਆਂ ਚੀਜ਼ਾਂ ਗਰਮ ਨਹੀਂ ਹੈਗੀਆਂ, ਇਹ ਠੰਡੀਆਂ ਵਾ, ਹਨਾ।
ਜੀ, ਹਾਂ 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 ਹਾਂ, ਹਾਂਜੀ, ਸੌਂਫ ਐਂਡ ਹਾਂ, ਇਹ ਠੰਡੀਆਂ ਹੈ, ਹਾਂ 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 ਜੀ।
ਇਸ ਕਰਕੇ ਇਹ ਠੰਡੀਆਂ ਇੰਨੀਆਂ ਵੀ ਨਹੀਂ ਹੁੰਦੀਆਂ ਕਿ ਸਰਦੀਆਂ 'ਚ ਨਹੀਂ ਤੁਸੀਂ ਖਾ ਸਕਦੇ। ਇਹ ਜੜੀਆਂ ਬੂਟੀਆਂ ਪਾਵਰ ਦਿੰਦੀਆਂ ਬਾਡੀ ਨੂੰ, ਗਰੋਥ ਕਰਦੀਆਂ ਸਰੀਰ ਨੂੰ।
ਹੂੰ
ਜਿਵੇਂ ਜਿਨ੍ਹਾਂ ਦੀ ਬਾਡੀ ਨਹੀਂ ਗੇਨ ਹੁੰਦੀ ਜਾਂ ਐਥਲੀਟ ਹੈਗੀਆਂ ਕੁੜੀਆਂ ਬਹੁਤ ਹੁੰਦੀਆਂ ਸਾਡੇ ਕੋਲੇ, ਕਿਉਂਕਿ ਅੱਜ ਕੱਲ੍ਹ ਤਾਂ ਸਗੋਂ ਸਾਰੀ ਗੇਮ ਕਬੱਡੀ ਦੇ ਵਿੱਚ ਕਿੰਨੀਆਂ ਕਿੰਨੀਆਂ ਕੁੜੀਆਂ ਦੇ ਨਾਮ ਆ, ਹਾਕੀ ਦੇ ਵਿੱਚ, ਬਾਸਕਟਬਾਲ ਦੇ ਵਿੱਚ ਆ, ਤਾਂ ਸਾਰੇ ਐਥਲੀਟ ਆਉਂਦੇ ਨੇ ਦੇਸੀ ਆ, ਕਿਉਂਕਿ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ ਕਿੰਨੀਆਂ ਕੁੜੀਆਂ ਹੈ। ਆਉਂਦੇ। ਤੇ ਇਹ ਬਿਗਨਰ ਵੀ ਲੈ ਸਕਦਾ ਜਿਹਨੇ ਸ਼ੁਰੂਆਤ ਕਰਨੀ, ਜਿੱਦਾਂ ਮੇਰੇ ਵਰਗਾ ਬੰਦਾ, ਜੇ ਅਸੀਂ ਜਿਮ ਜਾਣਾ ਸ਼ੁਰੂ ਕਰਨਾ ਤਦ ਵੀ ਅਸੀਂ ਲੈ ਸਕਦੇ, ਜਾਂ ਵਰਕਆਊਟ ਕਰਨਾ।
ਜੀ ਨਹੀਂ, ਜ਼ਰੂਰੀ ਨਹੀਂ ਕਿ ਜਿਮ ਜਾਣ ਵਾਲੇ ਕਰਨਗੇ, ਘਰੇ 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 ਆਮ ਲੇਡੀਜ਼ ਆ ਜਿਹੜੀ ਉਹਨਾਂ ਦੇ ਵਿੱਚ ਹੀ ਵੀਕਨੈਸ ਬਹੁਤ ਹੋ ਚੁੱਕੀ ਹੁੰਦੀ ਹੈ।
ਅੱਛਾ, ਮਤਲਬ ਇਦਾਂ ਨਹੀਂ ਹੈ ਕਿ ਜੇ ਅਸੀਂ ਆਪਣੀ ਬਾਡੀ ਨੂੰ ਮਤਲਬ ਬਾਡੀ ਬਣਾਉਣੀ ਹੈ ਜਾਂ ਅਸੀਂ ਫਿਟਨੈਸ ਦੇ ਵੱਲ ਜਾਣਾ, ਜੇ ਅਸੀਂ ਘਰ ਦੀ ਲੇਡੀਜ਼ ਜਿਹੜੀ ਹੈਗੀ 40 ਪਲੱਸ 50 ਪਲੱਸ, ਜਿਹਨਾਂ ਨੂੰ ਜਿੱਦਾਂ ਜੋੜਿਆਂ ਦਾ ਦੁੱਖ ਦਰਦ ਹੋ ਰਿਹਾ ਏਦਾਂ, ਉਹਨਾਂ ਲਈ ਵੀ ਇਹ ਠੀਕ ਹੈ?
ਜੀ ਜੀ ਜੀ, ਹਾਂ ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਐਥਲੀਟ ਨੇ ਹੀ ਖਾਣਾ ਵਾ।
ਅੱਛਾ, ਓਕੇ
ਹੁਣ ਮੈਂ ਤੁਹਾਨੂੰ ਨੈਕਸਟ ਪੋਡਕਾਸਟ ਦੇ ਵਿੱਚ ਆਪਣੀ ਬੇਟੀ ਦਿਖਾਊਂਗਾ, 5 ਇਅਰ ਦੀ ਆ, ਤਾਂ ਉਹ weight ਨਾ 10 ਕਿਲੋ ਤੋਂ ਜ਼ਿਆਦਾ ਸਕੈਟ ਮਾਰ ਜਾਂਦੀ ਆ।
ਓਕੇ, ਵਾਓ।
ਤੇ ਉਹਦੀ ਬਾਡੀ ਦੇਖਿਓ, ਉਹਦੀ ਗਰੋਥ ਦੇਖਿਓ। ਤੇ ਬੱਚਿਆਂ ਦਾ ਵੀ ਆਉਂਦਾ ਨਾ, ਐਕਚੁਅਲੀ ਬੱਚਿਆਂ ਨੂੰ ਵੀ ਆਪਾਂ ਪ੍ਰੋਡਕਟ ਦਿੱਤੇ ਹੁੰਦੇ ਆ।
ਤੇ ਫਿਰ ਹੁਣ ਅੱਛਾ, ਹਾਂਜੀ, ਅਸੀਂ ਇਹ ਦੇਖਿਆ ਸੀ, ਹੁਣ ਬੱਚਿਆਂ ਦੇ ਲਈ ਵੀ ਹੈਗਾ ਆ ਉਹ ਏਜ ਗਰੁੱਪ?
ਜੀ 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 ਜੀ, ਬਿਲਕੁਲ। ਜਦੋਂ 6-7 ਸਾਲ ਤੋਂ ਲੈ ਕੇ 10-12 ਸਾਲ ਤੱਕ ਦੇ ਬੱਚੇ ਨੂੰ ਦਓਗੇ, ਉਹਦੀ ਹਾਈਟ ਦੇ ਵਿੱਚ ਵੀ ਬਹੁਤ
ਹੂੰ ਹੂੰ ਕਿਉਂਕਿ ਹੂੰ ਹੂੰ
ਹਾਈਟ ਵੀ ਵਧੇਗੀ, weight ਵੀ ਵਧੇਗਾ ਔਰ ਵਧੀਆ ਰਹੂਗਾ, ਸਟਰੈਂਥ ਵੀ ਰਹੂਗੀ ਔਰ ਬੱਚਾ ਵਧੀਆ ਰਹੂਗਾ ਆਉਣ ਵਾਲੇ ਟਾਈਮ ਦੇ ਲਈ।
ਸਟਰੈਂਥ ਕਿਉਂਕਿ ਕਹਿੰਦੇ ਨੇ ਕਿ ਜਦੋਂ ਜਿਹੜੀ ਅਰਲੀ ਏਜ ਹੁੰਦੀ ਉਹ 'ਚ ਬੱਚਿਆਂ ਦੀ ਹੱਡੀਆਂ ਬਣਦੀਆਂ ਆ
ਬਿਲਕੁਲ ਜੀ ਬਿਲਕੁਲ, ਜਿੰਨੀ ਇਮਾਰਤ ਉੱਚੀ ਕਰਨੀ ਉਹਦੀ ਨਿਉ ਪਹਿਲਾਂ ਵੱਜਣੀ ਜੀ।
ਪਹਿਲੇ ਵਾਰ। ਤੇ ਇਹਦੇ ਵਿੱਚ ਕੋਈ ਏਦਾਂ ਦਾ ਨਹੀਂ ਕਿ ਮਿਨੀਮਲ ਏਜ ਇੰਨੀ ਬੱਚੇ ਦੀ ਹੋਣੀ ਚਾਹੀਦੀ, ਉਸ ਤੋਂ ਪਹਿਲੇ ਨਹੀਂ, ਉਸ ਤੋਂ ਬਾਅਦ ਹੀ ਤੁਹਾਨੂੰ ਦੇਣਾ ਸ਼ੁਰੂ ਕਰਨਾ ਚਾਹੀਦਾ?
ਤਾਂ ਦੇਖੋ ਜੀ, ਮੈਂ ਤਾਂ 3.5 ਸਾਲ ਦੀ ਸੀਗੀ ਜਦੋਂ ਉਹਨੂੰ ਮੈਂ, ਇਹ ਚਾਕਲੇਟ ਫਲੇਵਰ ਆ ਬੱਚਿਆਂ ਦਾ।
ਅੱਛਾ।
ਤਾਂ ਉਹ ਅੱਜ ਕੱਲ੍ਹ ਜਿਹੜੇ ਦੇਸੀ ਪ੍ਰੋਡਕਟ ਚੱਲਦੇ ਆ, ਮਿਲਕ ਦੇ ਵਿੱਚ ਪਾ ਕੇ ਮਦਰਸ ਬੱਚਿਆਂ ਨੂੰ ਦਿੰਦੀਆਂ ਵਾ ਕਿ ਮਿਲਕ ਪੀ ਲੈ, ਟੇਸਟ ਚੇਂਜ, ਉਵੇਂ ਹੀ ਇਹਦਾ ਟੇਸਟ ਚਾਕਲੇਟ ਕੀਤਾ ਹੋਇਆ।
ਹਾਂਜੀ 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 ਯੈਸ ਯੈਸ ਜੀ ਜੀ ਮਿਲਕ ਪੀਲਾ। ਅੱਛਾ।
ਤਾਂ ਮੇਰਾ ਬੇਬੀ ਤਾਂ ਬਹੁਤ ਵਧੀਆ ਡਰਿੰਕ ਲੈਂਦਾ, ਉਹ ਆਪ ਕਹਿੰਦਾ ਵਾ ਕਿ ਮਿਲਕ ਦਿਓ ਮੈਨੂੰ, ਸਵੇਰੇ ਵੀ ਦਿਓ, ਸ਼ਾਮ ਨੂੰ ਵੀ ਦਿਓ।
ਅੱਛਾ।
ਤਾਂ ਮੈਂ ਵੀ ਸਾਰੇ ਬੱਚਿਆਂ ਨੂੰ ਕਹਿੰਦਾ, ਸਾਰੇ ਪੇਰੈਂਟਸ ਨੂੰ ਕਹਿੰਦਾ ਵਾਂ ਤੁਹਾਡੇ ਚੈਨਲ ਦੇ ਥਰੂ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਇੱਕ ਇੱਕ ਦੋ ਦੋ ਮਹੀਨੇ, ਸਾਰੀ ਉਮਰ ਨਹੀਂ ਦੇਣਾ, ਇੱਕ ਇੱਕ ਦੋ ਦੋ ਮਹੀਨੇ ਦੇਣਾ ਵਾ।
ਹੂੰ ਹੂੰ
ਤਾਂ ਜਦੋਂ ਯੰਗ ਹੋਣਾ, ਉਹਦੀ ਬੋਨਸ ਬਹੁਤ ਵਧੀਆ ਹੋਣਗੀਆਂ, ਉਹਦੇ ਡੋਲੇ ਸ਼ੋਲੇ ਹੋਣਗੇ।
ਹੂੰ ਡੋਲੇ ਸ਼ੋਲੇ ਹੋਣਗੇ। ਹੁਣ ਇਹਦੇ ਲਈ ਨਾ ਮੈਂ ਕਾਫੀ ਜ਼ਿਆਦਾ ਇੰਟਰੀਗ ਹੋ ਗਈ ਹਾਂ ਇਹਨਾਂ ਦੀ ਡਾਟਰ ਨੂੰ ਮਿਲਣ ਦੇ ਲਈ, ਕਿਉਂਕਿ ਹਰ ਕੋਈ ਨਾ ਜਦੋਂ ਵੀ ਅਸੀਂ ਗੱਲ ਕਰਦੇ ਕਿਸੇ ਵੀ ਪ੍ਰੋਡਕਟ ਦੀ ਤਾਂ ਹਰ ਕੋਈ ਕਹਿੰਦਾ ਪਹਿਲੇ ਸਾਨੂੰ ਸਬੂਤ ਦਿਖਾਓ।
<laughs> ਜੀ
ਹੁਣ ਇਹ ਤੋਂ ਵੱਡਾ ਕੀ ਸਬੂਤ ਇਹ ਦੇਣਗੇ ਕਿ ਜਦ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਬੇਟੀ ਨੂੰ ਹੀ 3 ਸਾਲ ਦੀ ਉਮਰ ਤੋਂ ਦੇ ਰਿਹਾ ਹਾਂ ਔਰ ਉਹਦੇ ਟੋਲੇ ਸ਼ੋਲੇ ਬਣੇ ਹੋਏ ਆ, ਉਹ ਮੇਰੇ ਤੋਂ ਜ਼ਿਆਦਾ ਆਮ ਸ਼ੋਰ ਵੇਟ ਚੱਕ ਲੈਂਦੀ ਹੋਏਗੀ ਨਾ।
ਜੀ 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 <laughs> ਜੀ ਜੀ ਜੀ
ਤੇ ਬਹੁਤ ਵਧੀਆ ਲੱਗਾ ਇਸ ਚੀਜ਼ ਦੇ ਬਾਰੇ ਜਾਣਦੇ ਹੋਏ। ਮਾਰਕੀਟ ਦੇ ਵਿੱਚ ਨਾ ਪ੍ਰੋਡਕਟਸ ਆਉਂਦੇ ਆ ਫਰੋਮ ਛੋਟੇ ਬੱਚੇ ਤੋਂ ਲੈ ਕੇ ਮਿਡਲ ਏਜ ਵੂਮਨ ਦੇ ਲਈ ਵੀ ਔਰ ਆਦਮੀਆਂ ਲਈ ਵੀ, ਕਿ ਆਦਮੀਆਂ ਦੀ ਤਾਂ ਅਸੀਂ ਗੱਲ ਕੀਤੀ ਤੇ ਬੱਚਿਆਂ ਲਈ ਸ਼ੁਰੂ ਤੋਂ ਅਸੀਂ ਕਹਿੰਦੇ ਕਿ ਦੁੱਧ ਦੇ ਵਿੱਚ ਨਾ ਉਹ ਪਾ ਦੋ ਕਿ ਹਾਈਟ ਵੱਧ ਜੂਗੀ।
ਜੀ ਜੀ ਜੀ। ਹਾਈਟ ਵੀ, ਉਹ ਸਟਰੈਂਥ ਵੀ ਉਹਦੀ, ਉਹ ਸ਼ੰਖ ਪੁਸ਼ਪੀ ਪਾਈ ਹੋਈ ਆ, ਉਹਦਾ ਬ੍ਰੇਨ ਆ ਜਿਹੜਾ ਉਹਦਾ ਬਹੁਤ ਹੋਊਗਾ।
ਕਿਉਂਕਿ ਬੱਚੇ ਅੱਜ ਕੱਲ੍ਹ ਪੜ੍ਹਨ ਦੀ ਸਟਰੈਂਥ ਉਹਨਾਂ ਦੀ ਘਟਦੀ ਜਾਂਦੀ।
ਜੀ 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 ਜੀ। ਆਈਜ਼ ਦੇ ਵਿੱਚ ਵੀ ਬਹੁਤ ਇਫੈਕਟ ਕਰਨਗੀਆਂ, ਕਿਉਂਕਿ ਅੱਜ ਕੱਲ੍ਹ ਤਾਂ ਦੇਖਦੇ ਛੋਟੇ ਛੋਟੇ ਬੱਚਿਆਂ ਦੇ ਸਪੈਕਸ ਲੱਗੀ ਹੋਈ ਆ, ਕਿਉਂਕਿ ਉਹਨਾਂ ਦੀ ਡਾਈਟ ਨਹੀਂ ਸੈੱਟ ਹੈਗੀ, ਸਹੀ ਨਹੀਂ ਹੈ ਡਾਈਟ ਉਹਨਾਂ ਦੀ, ਤਾਂ ਕਰਕੇ ਆ।
ਸਪੈਕਸ ਲੱਗੀ ਹੋਈ ਹੈ। ਹੂੰ ਹੂੰ ਹੂੰ
ਤਾਂ ਛੋਟੇ ਹੁੰਦੇ ਤੋਂ ਤੁਸੀਂ ਉਹਦੀ ਡਾਈਟ ਸਹੀ ਰੱਖੋ, ਪੇਰੈਂਟਸ ਨੂੰ ਚਾਹੀਦਾ, ਮਦਰ ਫਾਦਰ ਨੂੰ ਚਾਹੀਦਾ, ਤਾਂ ਐਥਲੀਟ ਬਣੂਗਾ।
ਐਥਲੀਟ ਬਣੂਗਾ। ਸੋ ਇਹ ਮਸਲ ਗੇਨਰ ਦੀ ਤਾਂ ਅਸੀਂ ਗੱਲ ਕੀਤੀ for men, female and also for kids.
ਜੀ
ਹੁਣ ਮੈਂ ਗੱਲ ਕਰਦੀ ਹਾਂ ਇਸ ਕਿੱਟ ਦੀ, ਜੋ ਕਿ ਲਿਵਰ ਕਿੱਟ ਜਿਸ ਨੂੰ ਤੁਸੀਂ ਆਖਦੇ ਹੋ, ਔਰ ਅੱਜ ਕੱਲ ਹਰ ਦੂਸਰੇ ਤੀਸਰੇ ਬੰਦੇ ਨੂੰ ਫੈਟੀ ਲਿਵਰ ਦੀ ਪ੍ਰੋਬਲਮ, ਬੱਚਿਆਂ ਨੂੰ ਵੀ, ਔਰ ਇਹ ਵੀ ਕਹਿੰਦੇ ਕਿ ਅਸੀਂ ਯਾਰ ਡਰਿੰਕ ਨਹੀਂ ਕਰਦੇ, ਅਸੀਂ ਇਹ ਨਹੀਂ ਖਾਂਦੇ, but still we are having the fatty liver.
ਜੀ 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 ਜੀ। ਬੱਚਿਆਂ ਨੂੰ ਵੀ। ਜੀ ਜੀ। Fast food.
Fast food, ਔਰ ਉਹ ਇਸ ਕਿੱਟ ਦੇ ਨਾਲ ਰਾਹਿਤ ਹੋ ਸਕਦਾ ਹੈ।
ਜੀ ਬਿਲਕੁਲ ਹੋ ਸਕਦਾ ਜੀ। ਐਕਚੁਅਲੀ ਸਭ ਤੋਂ ਪਹਿਲਾਂ ਤਾਂ ਨਾ ਲੀਵਰ ਨੂੰ, ਅੱਜ ਕੱਲ੍ਹ ਤਾਂ ਬੱਚੇ ਤਾਂ ਪੀਂਦੇ ਨਹੀਂਗੇ, 16, 17, 20 ਲੀਵਰ ਦੀ ਪ੍ਰੋਬਲਮ ਆ।
ਹਾਂ, ਉਹਨਾਂ ਨੂੰ ਵੀ ਹੈ। ਹੂੰ
ਕਿਉਂ ਆ? ਫਾਸਟ ਫੂਡ ਕਾਰਨ। ਫਾਸਟ ਫੂਡ ਦੇ ਵਿੱਚ ਕੈਮੀਕਲ, ਜਿਹੜੀਆਂ ਸੌਸ ਜਾਂ ਜਿਹੜੇ ਸਾਲਟ ਯੂਜ਼ ਕੀਤੇ ਜਾਂਦੇ ਆ, ਉਹ ਕਰ ਰਹੇ ਆ ਉਹਨਾਂ ਨੂੰ ਖਰਾਬ।
ਹੂੰ ਹੂੰ
ਤਾਂ ਇਹ ਸਾਡੀ ਇੱਕ ਕਿੱਟ, ਕੰਪਨੀ ਨੇ ਕਿੱਟ ਬਣਾਈ ਆ ਲੀਵਰ ਡਿਟੌਕਸ।
ਹੂੰ
ਤਾਂ ਇਹਦੇ ਵਿੱਚ ਤਿੰਨ ਮੈਡੀਸਨਸ ਹੈਗੀਆਂ ਵਾ ਪੀਣੀਆਂ, ਔਰ ਪਿਲਸ ਹੈਗੇ ਆ, ਕੈਪਸੂਲ ਖਾਣੇ ਆ।
ਹੂੰ
ਤਾਂ ਮਹੀਨੇ ਦੇ ਵਿੱਚ ਕਾਫੀ ਹੱਦ ਤੱਕ, ਬਿਲਕੁਲ ਤਾਂ ਨਹੀਂ ਕਹਿ ਸਕਦਾ, ਪਰ ਕਾਫੀ ਹੱਦ ਤੱਕ ਪਹਿਲੇ ਮਹੀਨੇ 'ਚ ਹੀ ਪੇਸ਼ੈਂਟ ਜਾਂ ਬੱਚਾ ਜਾਂ ਮੈਨਸ ਜਾਂ ਵੂਮੈਨ ਦੱਸੂਗੀ ਕਿ ਮੈਨੂੰ ਹਜਮ ਹੋਣ ਲੱਗੀ ਜਿਹੜਾ ਫੂਡ ਲੈਣੀ ਹੈ, ਕਿਉਂਕਿ ਲੀਵਰ ਦੇ ਵਿੱਚ ਹਜਮ ਨਹੀਂ ਹੁੰਦਾ ਛੇਤੀ, ਠੀਕ ਹੈ ਨਾ?
ਹੂੰ ਹੂੰ ਜੇ ਕੰਜ਼ਿਊਮ ਹੂੰ ਹੂੰ ਹਜ਼ਮ ਨਹੀਂ ਹੁੰਦਾ। ਉਹ ਕਹਿੰਦੇ ਬਾਰ-ਬਾਰ ਖੱਟੇ ਡਕਾਰ ਆਉਂਦੇ ਆ, ਚੀਜ਼ ਮਤਲਬ ਹਰ ਖਾਣ ਦਾ ਦਿਲ ਨਹੀਂ ਕਰਦਾ, ਉਹ ਸਭ ਚੀਜ਼ਾਂ ਦਾ ਹੱਲ ਹੁੰਦਾ।
ਹਾਂ ਜੀ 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 ਜੀ। ਉਹ ਚੀਜ਼ਾਂ ਨੂੰ ਸਾਰਿਆਂ ਨੂੰ ਸਹੀ ਕਰਦੀ ਹੈ ਲੀਵਰ ਕਿੱਟ ਸਾਡੀ।
ਹੂੰ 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 ਇਹਦੇ ਲਈ
ਤਾਂ ਕਾਫੀ ਰਿਜ਼ਲਟ ਹੈ ਇਹਦੇ ਸਹੀ।
ਕੋਈ ਏਦਾਂ ਹੋਇਆ ਕਿ ਕਿਸੇ ਪੇਸ਼ੈਂਟ ਨੇ ਲਿੱਤਾ ਔਰ ਉਸ ਤੋਂ ਬਾਅਦ ਉਹਨੇ ਟੈਸਟ ਕਰਾਇਆ ਤੇ ਉਹ ਆ ਕੇ ਦੱਸ ਰਿਹਾ ਕਿ ਮੈਂ
ਆ ਤੁਹਾਡੇ ਸਾਹਮਣੇ ਤੁਸੀਂ ਪੋਡਕਾਸਟ ਕਰਨ ਤੋਂ ਪਹਿਲਾਂ ਜਿਹੜੇ ਆਏ ਸੀਗੇ, ਉਹਨਾਂ ਦਾ ਲੀਵਰ ਸਹੀ ਹੋਇਆ ਤਾਂ ਲੀਵਰ ਕਿੱਟ ਹੀ ਲੈ ਕੇ ਗਏ ਨੇ।
ਅੱਛਾ, ਉਹ ਸੈਕੰਡ ਟਾਈਮ ਆਏ ਸੀ, that is why ਉਹ ਇੰਨੇ ਐਕਸਾਈਟਿਡ ਸੀਗੇ ਤੇ ਖੁਸ਼ ਸੀਗੇ ਕਿ ਸਰ, ਮੈਂ ਤੁਹਾਡੇ ਤੋਂ ਲੈਣਾ ਹੈ।
ਜੀ ਜੀ ਜੀ, ਸੈਕਿੰਡ। ਜੀ ਜੀ ਜੀ, ਉਹ ਐਕਚੁਅਲੀ ਨਾ ਜਿਹੜੇ ਆਏ ਸੀਗੇ ਉਹ ਮਤਲਬ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ ਕਾਫੀ ਪਪੂਲਰ ਨੇ।
ਪਪੂਲਰ ਨੇ।
ਉਹ ਪਹਿਲਾਂ ਕੋਰੀਅਰ ਮੰਗਾਉਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਬੁਲਾਇਆ ਤੇ ਜਦੋਂ ਪਤਾ ਲੱਗਿਆ,
ਅੱਛਾ, ਉਹਨਾਂ ਨੇ ਪਹਿਲੇ ਰੈਂਡਮਲੀ ਤੁਹਾਡੀ ਰੀਲ ਦੇਖ ਕੇ ਤੁਹਾਡੇ ਤੋਂ ਆਰਡਰ ਕੀਤਾ?
ਉਦਾਂ ਦੱਸਿਆ ਨਹੀਂ ਸੀਗਾ, ਉਦਾਂ ਹੀ ਦੱਸਿਆ ਨਹੀਂ ਸੀਗਾ।
ਅੱਛਾ, ਉਦੋਂ ਹੀ ਆਰਡਰ ਕੀਤਾ।
ਤੇ ਕੁਦਰਤੀ ਅੱਜ ਉਹਨਾਂ ਨੇ ਜਦੋਂ ਦੱਸਿਆ ਵੀ ਅਸੀਂ ਦੁਬਾਰਾ ਮੰਗਾਉਣਾ ਸੀ ਉਹ ਆ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਆਓ, ਮਿਲੋ ਤਾਂ ਸਹੀ ਤੁਸੀਂ।
ਸਾਡੇ ਨਾਲ ਮਿਲੋ ਵੀ, ਮਿਲੋ ਤਾਂ ਸਹੀ।
ਹਾਂ, ਤਾਂ ਫਿਰ ਨਾਲੇ ਥੋੜੀ ਜਿਹੀ ਪ੍ਰਮੋਸ਼ਨ ਵੀ ਕਰਕੇ ਆਪਣੀ।
ਸੋ ਨਾਈਸ, ਬਿਊਟੀਫੁਲ। ਮਤਲਬ ਏਦਾਂ ਬਹੁਤ ਵਧੀਆ ਲੱਗਦਾ ਕਿ ਕਈ ਵਾਰ ਆਊਟ ਆਫ ਨੋਵੇਅਰ ਕੋਈ ਆਂਦਾ, ਤੁਹਾਡਾ ਪ੍ਰੋਡਕਟ ਲੈਂਦਾ ਔਰ ਉਹਨੂੰ ਅਸਰ ਹੁੰਦਾ ਔਰ ਉਹ ਆ ਕੇ ਫਿਰ ਦੱਸਦਾ ਕਿ ਬਾਈ ਜੀ, ਤੁਹਾਡੇ ਤੋਂ ਸਾਨੂੰ ਐਕਚੁਅਲ ਦੇ ਵਿੱਚ ਫਰਕ ਪਿਆ ਹੈ।
ਜੀ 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 ਜੀ। ਨਹੀਂ, ਮੇਰਾ ਪੇਜ ਚੈੱਕ ਕਰ ਲਓ ਸਾਡੀ ਕੰਪਨੀ ਦਾ, ਤਾਂ ਉਹਦੇ ਵਿੱਚ ਰਿਵਿਊ ਬਹੁਤ ਜ਼ਿਆਦਾ ਆਉਂਦੇ ਆ, ਜਿਹੜੇ ਠੀਕ ਹੋਏ ਆ, ਜਿਨ੍ਹਾਂ ਬੱਚਿਆਂ ਦੇ weight ਵਧੇ ਆ, ਜਿਹੜੇ ਪਾਵਰ ਲਿਫਟਰ ਆ, ਬਹੁਤ ਜ਼ਿਆਦਾ ਅੱਗੇ ਨਾਲੋਂ ਪਾਵਰ ਚੱਕਣੀ ਸ਼ੁਰੂ ਕਰ ਦਿੱਤੀ, weight ਚੱਕਣੇ ਸ਼ੁਰੂ ਕਰ ਦਿੱਤੇ, ਤਾਂ ਬਹੁਤ।
ਬਹੁਤ ਨਹੀਂ।
ਹਾਂਜੀ।
ਤੋ ਲਿਵਰ ਦਾ ਬੇਸਿਕਲੀ ਇੱਕ, ਜਿੱਦਾਂ ਮੈਂ ਸਟਾਰਟਿੰਗ 'ਚ ਹੀ ਦੱਸਿਆ ਕਿ ਹੈਲਥ ਗੇਨ ਤਾਂ ਹੁੰਦੀ ਹੈ, ਹੈਲਥ ਬੈਨੀਫਿਟਸ ਤਾਂ ਹੁੰਦੇ, ਬਟ ਉੱਥੇ ਜਿਹੜੇ ਹੈਲਥ ਡਿਜ਼ੀਜ਼ ਆ, ਉਸ ਤੋਂ ਛੁਟਕਾਰਾ ਵੀ ਤੁਹਾਡੇ ਪ੍ਰੋਡਕਟਸ ਦਾਅਵਾ ਕਰਦੇ ਨੇ, ਉਹ ਕਰਦੇ ਨੇ।
ਜੀ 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 ਜੀ
ਸੋ ਬਹੁਤ ਵਧੀਆ ਚੀਜ਼ ਹੈ। ਇਸੇ ਦੇ ਨਾਲ ਹੁਣ ਇੱਕ ਹੋਰ ਪ੍ਰੋਡਕਟ ਮੈਨੂੰ ਨਜ਼ਰ ਆ ਰਿਹਾ, ਉਸ ਦੇ ਉੱਤੇ ਨਜ਼ਰ ਪਾਉਂਦੇ ਹਾਂ ਆਪਾਂ। ਸੋ ਇਹ ਹੈ ਸਲਿਮ ਟ੍ਰਿਮ।
ਜੀ।
ਅੱਜ ਕੱਲ ਦੇ not only, ਮੈਂ ਹੁਣ ਇਹ ਨਹੀਂ ਕਹੂੰਗੀ ਕਿ ਸਿਰਫ ਕੁੜੀਆਂ ਹੀ ਲੱਗੀਆਂ, because ਬਹੁਤ ਸਾਰੇ ਮੈਨ ਵੀ ਇਸ ਚੀਜ਼ ਦਾ ਕਿ ਉਹ ਮਸਲ ਗੇਨਰ ਵੀ ਕਰਨੇ ਚਾਹੁੰਦੇ, ਬਟ ਉਹ ਫਿਟ ਵੀ ਰਹਿਣਾ ਚਾਹੁੰਦੇ, ਸਲਿਮ ਵੀ ਰਹਿਣਾ ਚਾਹੁੰਦੇ ਆ।
ਨਾ ਨਾ ਨਾ। ਜੀ ਜੀ ਜੀ।
ਸੋ ਇਹਦੇ ਪਿੱਛੇ ਕੀ ਹੈ, ਇਹਦੀ ਕੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਲਿਮ ਟ੍ਰਿਮ ਦੇ ਬਾਰੇ?
ਇਹਦੇ ਬਾਰੇ ਤਾਂ ਇਹ ਹੈ ਕਿ weight ਇਹਦੇ ਨਾਲ ਨਾ ਬਹੁਤ ਛੇਤੀ ਘਟਦਾ। ਮਤਲਬ ਮੈਂ ਵੀ ਯੂਜ਼ ਕਰਦਾ ਵਾਂ, ਜਦੋਂ ਮੇਰਾ ਵੱਧ ਜਾਂਦਾ, ਹੁਣ ਵੀ ਮੇਰਾ ਥੋੜਾ ਜਿਹਾ ਵਧਿਆ ਹੋਇਆ, ਮੈਂ ਚੱਲ ਰਹੀ ਹੈ।
ਕਿੰਨੀ ਦੇਰ ਚ ਅਪਰੋਕਸੀਮੇਟ? ਅੱਛਾ, ਕੋਈ ਵੀ ਲੈ ਸਕਦਾ ਆ?
ਜੀ ਜੀ। ਐਕਚੁਅਲੀ ਪੇਟ ਸਾਫ਼ ਕਰਨਾ ਇਹਨੇ, ਜਿਹੜੀ ਬੈਡ ਫੈਟ ਆ ਉਹ ਕੱਢਣੀ ਆ।
ਅੱਛਾ, ਠੀਕ ਹੈ।
ਇੱਕ ਜੋ ਸਾਨੂੰ ਦੇਖਣ ਨੂੰ ਮਿਲਦਾ ਜਾਂ ਜੋ ਮੇਰੇ ਨਾਲ ਹੁੰਦਾ ਜਾਂ ਸਾਨੂੰ ਦੱਸਦੇ ਆ, ਇੱਕ ਮਹੀਨੇ ਦੇ ਵਿੱਚ 3 ਜਾਂ 4 ਕਿਲੋ weight lose easily ਹੋ ਜਾਂਦਾ।
ਲੂਡ ਵਿਦਆਊਟ ਵਰਕਆਊਟ ਔਰ ਵਿਦ ਵਰਕਆਊਟ?
ਥੋੜਾ ਜਿਹਾ ਵਰਕਆਊਟ।
ਥੋੜਾ ਜਿਹਾ ਵਰਕਆਊਟ, ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਗੋਲੀਆਂ ਖਾਈ ਜਾਓ ਔਰ ਆਰਾਮ ਨਾਲ ਬੈਠ ਕੇ ਪਕੌੜੇ ਵੀ ਖਾਈ ਜਾਓ।
ਹਾਂ, ਨਾ ਨਾ, ਹਾਂ।
You have to work out also if you are taking this.
ਜੀ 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 ਜੀ
ਸੋ ਬਹੁਤ ਵਧੀਆ ਲੱਗਿਆ ਤੁਹਾਡੇ ਸਾਰੇ ਪ੍ਰੋਡਕਟਸ ਦੇ ਬਾਰੇ ਜਾਣਦੇ ਹੋਏ। ਤੇ ਇਹ ਹੋ ਗਿਆ ਮਸਲ ਗੇਨਰ, ਇਹ ਹੋ ਗਿਆ ਸਲਿਮ ਟ੍ਰਿਮ।
ਜੀ ਜੀ।
ਹੁਣ ਇੱਕ ਹੋਰ ਪ੍ਰੋਡਕਟ ਸਾਨੂੰ ਨਜ਼ਰ ਆ ਰਿਹਾ ਹੈ।
ਇਹ ਹੈ ਜੀ ਚਮਨਪ੍ਰਾਸ਼, 40 ਜੜੀਆਂ ਬੂਟੀਆਂ ਨਾਲ ਤਿਆਰ ਕੀਤਾ ਹੋਇਆ ਵਾ। ਮਾਰਕੀਟ ਦੇ ਵਿੱਚ ਹੋਰ ਬਹੁਤ ਕੰਪਨੀਆਂ ਦਾ ਆਉਂਦਾ ਵਾ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਜੜੀ ਬੂਟੀਆਂ ਦਾ ਤੁਸੀਂ ਹਰ ਵਾਰ ਜ਼ਿਕਰ ਕਰ ਰਹੇ ਹੋ, ਇਹ ਜੜੀ ਬੂਟੀਆਂ ਤੁਸੀਂ ਖੁਦ ਆਪ ਹੀ ਉਗਾਈਆਂ ਆ, ਦੇਖਿਆ ਸੀ ਤੁਹਾਡੀ ਰੀਲ ਦੇ ਵਿੱਚ।
ਜੀ ਜੀ ਜੀ।
ਤੇ ਅੱਜ ਦੇ ਡੇਟ ਦੇ ਵਿੱਚ ਮਤਲਬ ਯੂਜੂਅਲੀ ਲੋਕ ਕਹਿੰਦੇ ਕਿ ਐਡਲਟਰੇਸ਼ਨ ਵੀ ਹੋ ਰਹੀ ਆ, ਮਿਲਾਵਟ ਵੀ ਹੋ ਰਹੀ ਆ।
ਜੀ
ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਦੋਂ ਤੁਸੀਂ ਬਣਾ ਰਹੇ ਹੁੰਦੇ ਹੋ, ਉਸਦੀ ਪ੍ਰੋਡਕਸ਼ਨ ਕਰਦੇ ਹੋ, ਕਿ ਤੁਸੀਂ ਧਿਆਨ ਦਿੰਦੇ ਹੋ ਕਿ ਕਿਸੇ ਵੀ ਪਾਸਿਓਂ ਕੋਈ ਆਊਟ ਆਫ, ਮਤਲਬ ਕੋਈ ਹੋਰ ਪ੍ਰੋਡਕਟ ਉਹਦੇ ਵਿੱਚ ਐਂਟਰ ਨਾ ਕਰੇ ਅਦਰ ਦੈਨ?
ਜੀ। ਬਿਲਕੁਲ ਬਿਲਕੁਲ ਜੀ। ਮੈਂ ਆਪ ਖੁਦ ਉੱਪਰ ਜਦੋਂ ਪੈਕਿੰਗ ਹੁੰਦੀ ਹੈ ਜਾਂ ਕੁਛ ਹੁੰਦੀ ਹੈ, ਮੈਂ ਆਪ ਉੱਪਰ ਖੜਦਾ ਵਾਂ ਔਰ ਦੇਖਦਾ ਵਾਂ। ਤਾਂ ਮੈਂ ਆਪ ਇਹ ਪਹਿਲਾਂ ਪ੍ਰੋਡਕਟ ਆਪਦੇ ਹੱਥੀਂ ਖੁਦ, ਮੈਂ ਜਦੋਂ ਅੱਜ ਤੋਂ 3 ਸਾਲ ਪਹਿਲਾਂ ਮੈਂ ਇਹ ਪ੍ਰੋਡਕਟ ਆਪ ਪੈਕਿੰਗ ਵੀ ਮੈਂ ਆਪ ਖੁਦ ਕਰਦਾ ਰਿਹਾ।
ਅੱਛਾ, ਮਤਲਬ ਉਹ ਕਹਿੰਦੇ ਨਾ, ਹੱਥੀਂ ਕੰਮ ਸ਼ੁਰੂ ਕੀਤਾ ਤੇ ਹੱਥੀਂ ਘੜਿਆ ਸਾਰਾ ਚੀਜ਼ਾਂ, ਤੇ ਇਹ ਹੱਥੀਂ ਬਣਾਇਆ ਹੈ ਤੁਹਾਡਾ।
ਹਾਂ, ਹਾਂਜੀ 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 ਹਾਂ ਹਾਂ, ਚੱਕੀ ਤੇ ਵੀ ਖੁਦ ਜਾਣਾ, ਸਾਰਾ ਕੁਝ ਕਰਨਾ, ਪੈਕਿੰਗ ਵੀ ਖੁਦ ਮੈਂ ਆਪ ਕਰਦਾ ਰਿਹਾ ਵਾਂ। ਤਾਂ ਦਾਅਵਾ ਐਵੇਂ ਨਹੀਂ ਕਰਦਾ ਮੈਂ 1000% ਦਾ, ਜੜੀ ਬੂਟੀ ਪਿਓਰ ਦਿੰਦਾ ਮੈਂ।
ਡੈਡੀ।
ਜਿਹੜੀ ਵੀ ਆ ਜੜੀ ਬੂਟੀ ਪਿਓਰ ਹੁੰਦੀ ਆ ਆਪਣੀ। ਔਰ ਕਈਆਂ ਦੇ ਤਾਂ ਘਰਾਂ ਦੇ ਵਿੱਚ ਰੌਣਕਾਂ ਵੀ ਹੋਈਆਂ ਜੀ ਇਹਨਾਂ ਜੜੀਆਂ ਬੂਟੀਆਂ ਕਾਰਨ, ਜਿਨ੍ਹਾਂ ਦੇ ਬੇਬੀ ਨਹੀਂ ਹੋ ਸਕੇ 9-9 ਸਾਲ ਬਾਅਦ,
ਵਾਓ। ਔਰ ਅੱਛਾ, ਮਤਲਬ ਜਿਹੜੀ ਚੀਜ਼ ਕਰਾਉਂਦੇ ਆ, ਹਾਂ ਹਾਂ, ਮੈਂ ਉਹੀ ਕਹਿਣ ਲੱਗੀ ਸੀ, ਅੱਜਕੱਲ ਟੈਕਨੋਲੋਜੀ ਤਾਂ ਬਹੁਤ ਅੱਛੀ ਹੈ।
ਜਿਹੜੇ IVF ਕਰਾਉਂਦੇ ਆ। ਜੀ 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 ਜੀ। ਪਰ ਜੜੀਆਂ ਬੂਟੀਆਂ ਵਾ ਜੀ, ਇਹ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਹਰ ਇੱਕ ਰੋਗ ਦਾ ਦਵਾ ਵਾ, ਹਰ ਇੱਕ ਰੋਗ ਦਾ ਇਲਾਜ ਲਿਖਿਆ ਹੋਇਆ ਵਾ।
ਹੂੰ
ਇਸ ਰੱਬ ਜੀ ਨੇ ਧਰਤੀ ਤੇ ਆਪਣੇ ਤੋਂ ਆਉਣ ਤੋਂ ਪਹਿਲਾਂ ਜੜੀਆਂ ਬੂਟੀਆਂ ਲਾ ਦਿੱਤੀਆਂ ਸੀਗੀਆਂ, ਫਰੂਟਸ ਲਾਏ ਸੀ ਖਾਣ ਵਾਸਤੇ, ਵੈਜੀਟੇਬਲਸ ਲਾਈਆਂ ਸੀਗੀਆਂ, ਠੀਕ ਹੈ, ਉਵੇਂ ਹੀ ਇਹ ਆ।
ਹੂੰ ਹੂੰ ਹੂੰ। ਸੋ ਇੱਕ ਬਹੁਤ ਵੱਡੀ ਗੱਲ ਮੈਨੂੰ ਤੁਹਾਡੀ ਬਹੁਤ ਵਧੀਆ ਲੱਗੀ ਕਿ ਤੁਸੀਂ ਕਿਤੇ ਹੋਰੋਂ ਜੜੀ ਬੂਟੀਆਂ ਨਹੀਂ ਲੈ ਕੇ ਆਉਂਦੇ, ਤੁਸੀਂ ਆਪ ਆਪਣੇ ਫਾਰਮ ਤੇ ਲਾਉਂਦੇ ਤਾਂ।
ਜੀ ਜੀ ਬਿਲਕੁਲ ਆ। ਹੁਣ ਲੈਫਟ ਹੈਂਡ ਸਾਈਡ ਮੈਂ ਤੁਹਾਨੂੰ ਦੱਸਿਆ ਵਾ, ਇੱਧਰ ਮੋਰਿੰਗਾ ਲਾਇਆ ਹੋਇਆ ਆਪਾਂ, 200 250 ਪੇੜ ਲਗਾਉਣਾ ਹੁਣ, ਲੱਗਿਆ ਵੀ ਹੋਇਆ ਵਾ।
ਹੂੰ ਹੂੰ। ਅੱਛਾ,
ਇੱਕ ਸਾਈਡ ਆਪਾਂ ਲਾਵਾਂਗੇ ਸਫੇਦ ਮੂਸਲੀ।
ਠੀਕ ਹੈ। ਸੋ ਮੋਰਿੰਗਾ ਦੇ ਤੁਸੀਂ ਕਾਫੀ ਵਾਰ ਜ਼ਿਕਰ ਕੀਤਾ ਹੈ।
ਜੀ
ਮੋਰਿੰਗਾ ਦੇ ਬਾਰੇ ਮੈਂ ਵੀ ਇੱਕ ਗੱਲ ਥੋੜੀ ਜਿਹੀ ਸ਼ੇਅਰ ਕਰਨਾ ਚਾਹੂੰਗੀ। ਮੈਨੂੰ ਇਹਨਾਂ ਦੇ ਬਾਰੇ ਇੰਨਾ ਨਹੀਂ ਨੌਲੇਜ ਸੀਗੀ, ਬਟ ਮੇਰੇ ਗ੍ਰੈਂਡਫਾਦਰ who is 90 plus, ਉਹਨਾਂ ਨੇ ਜਦ ਕਿਹਾ, ਕਿਸੇ ਤੋਂ ਸੁਣਿਆ ਸੀਗਾ ਕਿ ਮੋਰਿੰਗਾ ਦੇ ਪੱਤੇ ਖਾਣੇ ਚਾਹੀਦੇ ਆ, ਮੋਰਿੰਗਾ ਦੇ ਪੱਤੇ ਦਾ ਕਾਵਾ ਬਣਾ ਕੇ ਪੀਣਾ ਚਾਹੀਦਾ, ਔਰ ਉਹਨਾਂ ਨੂੰ ਐਕਚੁਅਲ ਦੇ ਵਿੱਚ ਹਾਰਟ ਬੈਨੀਫਿਟ ਹੋਇਆ।
ਜੀ ਜੀ ਜੀ
ਤੇ ਹੁਣ ਮੈਨੂੰ ਆ ਕੇ ਤੁਹਾਡੇ ਤੋਂ ਵੀ ਇਹੀ ਚੀਜ਼ ਪਤਾ ਲੱਗੀ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਮਿਸ਼ਰਣ ਹੈਗਾ ਆ, ਉਹ ਸਾਡੇ ਸਰੀਰ ਨੂੰ ਕਿੰਨਾ ਫਾਇਦਾ ਦੇ ਸਕਦਾ ਹੈ।
ਜੀ। ਹੂੰ, ਬਿਲਕੁਲ ਸਹੀ ਹੈ ਜੀ। ਜੀ ਜੀ ਜੀ। ਜਿਹੜੇ ਪੁਰਾਣੇ ਬਜ਼ੁਰਗ ਹੈਗੇ ਆ, ਉਹੀ ਸਾਨੂੰ ਦੱਸਦੇ ਰਹੇ ਆ, ਸਾਡੇ ਦਾਦੇ ਬਾਬੇ, ਵੀ ਇਹ ਜੜੀਆਂ ਬੂਟੀਆਂ ਵਾ, ਅਸੀਂ ਇਹ ਖਾਂਦੇ ਆ, ਪੰਸਾਰੀ ਦੀਆਂ ਦੁਕਾਨਾਂ ਤੋਂ ਲੈਂਦੇ ਸੀਗੇ ਜਾਂ ਹੋਰ ਕਿਤੋਂ ਕਰਦੇ ਸੀਗੇ।
ਜੀ ਜੀ। ਖਾਂਦੇ ਆ।
ਤਾਂ ਇਹ ਜੜੀਆਂ ਬੂਟੀਆਂ ਦੇ ਫਾਇਦੇ ਆ। ਔਰ ਮੈਨੂੰ ਵੀ ਹੁਣ ਮੈਂ ਵੀ ਸ਼ੁਰੂ ਕਰਨਾ ਮੋਰਿੰਗਾ ਖਾਣਾ, ਕਿਉਂਕਿ ਮੈਨੂੰ ਪਤਾ ਲੱਗਿਆ ਨਾ ਵੀ ਇਹ ਤੁਸੀਂ ਜੀ
<laughs> ਨਹੀਂ, ਤੁਸੀਂ ਸਾਰਿਆਂ ਨੂੰ ਖਵਾ ਰਹੇ ਹੋ, ਮੈਨੂੰ ਲੱਗਦਾ ਇਹ ਬਹੁਤ ਵੱਡੀ ਸੇਵਾ ਆ। ਇੱਕ ਸੇਵਾ ਦਾ ਮੌਕਾ ਤੁਸੀਂ, ਸੇਵਾ ਆ ਕਿ ਲੋਕਾਂ ਤੱਕ ਇਹ ਗੱਲ ਨੂੰ ਤੁਸੀਂ ਪ੍ਰਚਾਰ ਕਰਕੇ ਲੈ ਕੇ ਜਾ ਰਹੇ ਹੋ ਕਿ ਸਾਡੇ ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਲਿਖੀਆਂ, ਤਾਂ ਇਸ ਦਾ ਸੇਵਨ ਹੀ ਸਭ ਤੋਂ ਜ਼ਰੂਰੀ ਹੈ।
ਜੀ, ਸੇਵਾ ਸੇਵਾ ਜੀ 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 ਜੀ। ਮੋਰਿੰਗਾ ਆਪਾਂ ਲਾਂਚ ਕਰਾਂਗੇ ਨੈਕਸਟ ਈਅਰ, ਕਿਉਂਕਿ ਹਜੇ ਜਿਹੜੀ ਇਹ ਜੜੀ ਬੂਟੀ ਆ ਸਾਰੀ ਲਾ ਦਿੱਤੀ ਆ, ਤਾਂ ਵੱਢਾਂਗੇ ਇਹਨੂੰ ਅਗਲੇ ਸਾਲ ਤੇ ਫਿਰ ਮੋਰਿੰਗਾ ਪਾਊਡਰ ਤਿਆਰ ਕਰਾਂਗੇ ਇਕੱਲਾ।
ਅੱਛਾ, ਵਾਓ। ਤਾਂ ਚਲੋ, ਮਤਲਬ ਹੁਣ ਅਗਲਾ ਹੁਣ ਸਾਡੇ ਕੋਲ ਉਹੀ ਚੀਜ਼ ਦੇ ਬਾਰੇ ਅਸੀਂ ਗੱਲ ਵੀ ਕਰਾਂਗੇ।
<laughs> ਜੀ
ਸੋ ਬਹੁਤ ਇੰਟਰਸਟਿੰਗ ਲੱਗਾ ਮੈਨੂੰ ਚੀਜ਼ਾਂ ਨੂੰ ਜਾਣਦੇ ਹੋਏ ਕਿ ਤੁਸੀਂ ਇੰਨੇ ਸਾਰੇ ਪ੍ਰੋਡਕਟਸ ਲੈ ਕੇ ਆਏ ਹੋ, HerbalProducts ਲੈ ਕੇ ਆਏ ਹੋ, ਔਰ ਇਸੇ ਦੇ ਨਾਲ ਦਾਅਵਾ ਕਰਦੇ ਹੋ ਕਿ ਜੋ ਤੁਹਾਨੂੰ ਐਲੋਪੈਥੀ ਦੇ ਵਿੱਚ ਬੈਨੀਫਿਟਸ ਮਿਲ ਰਹੇ ਨੇ, ਉਹ ਬੈਨੀਫਿਟਸ ਇੱਥੇ ਤਾਂ ਮਿਲਣਗੇ, ਨਾਲ ਦੇ ਨਾਲ there will be no side effects, no side effects to the same thing.
ਬਿਲਕੁਲ। ਜੀ ਜੀ, ਬਿਲਕੁਲ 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 ਜੀ, ਬਿਲਕੁਲ। ਔਰ ਇਹਨਾਂ ਜੜੀਆਂ ਬੂਟੀਆਂ ਨੂੰ ਖਾਣ, ਮੈਂ ਖੁਦ ਖਾਨਾ, ਹਜੇ ਤੱਕ ਖਾਨਾ। ਮੈਂ ਕਮਾਂ ਤਾਂ ਮੈਂ 5 ਮਿੰਟ ਦੇ ਵਿੱਚ 200 ਡੰਡ ਲਾ ਦਿੰਦਾ ਵਾਂ, ਇੰਨੀ ਪਾਵਰ ਆ ਇਹਨਾਂ ਜੜੀਆਂ ਬੂਟੀਆਂ ਦੇ ਵਿੱਚ।
ਜੜੀਆਂ ਬੂਟੀਆਂ ਕਰਕੇ।
ਤਾਂ ਇਦਾਂ ਹੀ ਲੱਗਦੇ ਰਹਿਣਗੇ, ਜੜੀ ਬੂਟੀ ਖਾਂਦੇ ਰਵਾਂਗੇ, ਖਵਾਉਂਦੇ ਰਵਾਂਗੇ।
ਚਲੋ, many congratulations and many congratulation opening the second location.
ਜੀ
ਆਪਣੇ ਵੈਂਚਰ ਦੀ ਤੁਸੀਂ ਸੈਕੰਡ ਲੋਕੇਸ਼ਨ ਓਪਨ ਅਪ ਕੀਤੀ ਹੈ। ਇੱਥੇ ਵੀ ਉਸੇ ਤਰੀਕੇ ਦੇ ਨਾਲ ਰੌਣਕਾਂ ਜਿਵੇਂ ਕਿ ਲੁਧਿਆਣੇ ਤੁਹਾਡੇ ਫਰਸਟ ਵੈਂਚਰ ਤੇ ਆ ਰਹੀਆਂ ਆ, ਔਰ ਮੈਨੂੰ ਲੱਗਦਾ ਆ ਵੀ ਰਹੀਆਂ, ਮੇਰੇ ਆਉਣ ਤੋਂ ਪਹਿਲੇ ਹੀ ਅਸੀਂ ਦੇਖੀਆਂ, ਕਾਫੀ ਲੋਕਾਂ ਨੇ ਤੁਹਾਨੂੰ ਮੁਬਾਰਕਾਂ ਵੀ ਦਿੱਤੀਆਂ।
ਜੀ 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 ਜੀ।
So all the best and thank you so much ਕਿ ਤੁਸੀਂ ਲੋਕਾਂ ਦੀ ਇਸ ਤਰੀਕੇ ਦੇ ਨਾਲ ਸੇਵਾ ਕਰ ਰਹੇ ਹੋ, ਔਰ ਜਿਹੜੀ ਸਾਡੇ ਗ੍ਰੰਥਾਂ ਦੇ ਵਿੱਚ ਜਿਹੜੀ ਚੀਜ਼ਾਂ ਦੇ ਬਾਰੇ ਮੈਂਸ਼ਨ ਕੀਤਾ ਹੈ, ਉਸ ਦਾ ਸਹੀ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੇ ਹੋ, ਕਿਉਂਕਿ ਬਹੁਤ ਜ਼ਰੂਰੀ ਹੈ ਉਸ ਦੇ ਬਾਰੇ।
ਮੈਂ ਤੁਹਾਨੂੰ ਪਹਿਲਾਂ ਕਰਕੇ ਦੱਸਿਆ ਨਾ ਕਿ ਰੱਬ ਜੀ ਨੇ ਡਿਊਟੀ ਲਾਈ ਹੋਈ ਆ ਮੇਰੀ ਇਹ ਜੜੀਆਂ ਬੂਟੀਆਂ ਨੂੰ ਤੁਹਾਨੂੰ ਖਵਾਉਣ ਵਾਸਤੇ, ਤਾਂ ਲੱਗੀ ਰਹੂਗੀ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਕਰਕੇ ਮੁੰਡੇ ਕੁੜੀਆਂ ਇੰਨੇ ਕੁ ਵੀਕ ਹੋ ਚੁੱਕੇ ਆ ਕਿ ਉਹ 15 ਮਿੰਟ ਨਹੀਂ ਤੁਰ ਸਕਦੇ, 15 ਮਿੰਟ ਭੱਜ ਨਹੀਂ ਸਕਦੇ।
ਬਖੂਬੀ, ਬਹੁਤ ਸੋਹਣੀ। ਜੀ ਜੀ ਜੀ।
ਤਾਂ ਮੇਰੇ ਕੋਲ ਤਾਂ ਭੈਣਾਂ ਦੇ ਵੀ ਫੋਨ ਆਉਂਦੇ ਆ ਕਈਆਂ ਦੇ ਵੀ ਅਸੀਂ ਡਰੱਗ ਲੈਣੀਆਂ ਵਾ ਪਰ ਛੱਡਣੀਆਂ ਚਾਹੁੰਦੇ ਆ, ਕਿਉਂਕਿ ਰਹਿਣੀ ਸਹਿਣੀ ਉਹੋ ਜਿਹੀ ਹੋ ਜਾਂਦੀ ਆ।
ਹੂੰ ਹੂੰ ਹੂੰ
ਤਾਂ ਮੁੰਡਿਆਂ ਦੇ ਤਾਂ ਆਉਣੇ ਹੀ ਆਉਣੇ ਆ। ਤਾਂ ਇਹ ਸੇਵਾ ਵਾ, ਕਰਦਾ ਰਹੂੰਗਾ ਜਦੋਂ ਤੱਕ ਹੈਗਾ ਵਾ, ਜ਼ਰੂਰ ਖਵਾਉਂਦਾ ਰਹੂੰਗਾ ਜੜੀਆਂ ਬੂਟੀਆਂ ਸਾਰਿਆਂ ਨੂੰ।
ਬਹੁਤ ਸੋਹਣਾ, ਬਹੁਤ ਨਵੇਂ ਨਵੇਂ ਪ੍ਰੋਡਕਟਸ ਲੈ ਕੇ ਆਉਂਦੇ ਰਹਿਣਗੇ, ਨਵੀਂ ਲੋਕੇਸ਼ਨਸ ਵੀ ਹੋਰ ਇੰਬਾਈਬ ਕਰਨਗੇ। ਇਸੇ ਦੇ ਨਾਲ many congratulations and thank you so much ਕਿ ਤੁਸੀਂ ਆਏ, ਔਰ ਤੁਹਾਡੇ ਜਿਹੜੇ ਵੀ ਪ੍ਰੋਡਕਟਸ ਨੇ ਡੈਫੀਨਿਟਲੀ ਇਹਨਾਂ ਦੇ ਵਿੱਚੋਂ ਹੁਣ ਇਹਨਾਂ ਨੇ ਮੈਂ ਇਹਨਾਂ ਦੀ ਬੇਟੀ ਦੇ ਨਾਲ ਨਾ ਮੈਂ ਇਹਨਾਂ ਦੇ ਨਾਲ ਕੰਪੀਟੀਸ਼ਨ ਕਰ ਸਕਦੀ, ਬਟ ਡੈਫੀਨਿਟਲੀ ਮੈਂ ਟਰਾਈ ਜ਼ਰੂਰ ਕਰੂੰਗੀ ਕਿ ਜੋ ਇਹਨਾਂ ਨੇ ਚੀਜ਼ਾਂ ਦੱਸੀਆਂ, ਸਲਿਮ ਟ੍ਰਿਮ ਤੇ ਅਲੱਗ ਆ, ਮਸਲ ਗੇਨਰ ਅਸੀਂ ਟਰਾਈ ਕਰਕੇ ਜ਼ਰੂਰ ਦੱਸਾਂਗੇ ਕਿ ਸਾਡੇ ਵਿੱਚ ਉਹ ਸਟਰੈਂਥ ਆਂਦੀ ਹੈ ਨਹੀਂ।
Thank you. <laughs> ਜੀ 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 ਜੀ।
So thank you so much Shera ji. Shera farm ਤੇ ਆ ਕੇ ਮੈਨੂੰ ਬਹੁਤ ਵਧੀਆ ਲੱਗਾ ਔਰ ਚੜ੍ਹਦੀ ਕਲਾ ਰਵੇ।
ਠੀਕ ਹੈ ਭੈਣ।
ਅਗਲੀ ਵਾਰ ਅਸੀਂ ਆਈਏ ਤੇ ਹੋਰ ਅਸੀਂ ਮੋਰਿੰਗਾ ਦੇ ਪੇੜ ਵੀ ਦੇਖੀਏ ਤੇ ਵਧੀਆ ਰੌਣਕਾਂ ਦੇਖੀਏ।
ਜੀ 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 ਜੀ।
So thank you so much. ਜਾਂਦੇ ਜਾਂਦੇ ਲਾਸਟ ਵਰਡ ਸਾਡੇ ਆਡੀਅੰਸ ਲਈ।
ਬੈਸਟ ਡਾਈਟ ਹੈ। ਸਾਰੇ ਯੂਥ ਨੂੰ, ਸਾਰੀਆਂ ਭੈਣਾਂ ਨੂੰ, ਸਾਰੇ ਛੋਟੇ ਵੱਡਿਆਂ ਨੂੰ ਕਹਿਣਾ ਕਿ ਜਿੰਨੀ ਛੇਤੀ ਹੋ ਸਕੇ ਹਰਬਲ ਨਾਲ ਜੁੜ ਜਾਓ, ਜੜੀਆਂ ਬੂਟੀਆਂ ਅਪਣਾਓ। ਜਦੋਂ ਦੀਆਂ ਜੜੀਆਂ ਬੂਟੀਆਂ ਪਹਿਲਾਂ ਤੋਂ ਚੱਲਦੀਆਂ ਆਉਂਦੀਆਂ ਤੇ ਸਰੀਰ, ਬਾਡੀ, ਐਥਲੀਟ ਬਣੋ ਤੇ ਆਪਣੇ ਮਾਪਿਆਂ ਦੇ ਨਾਮ ਚਮਕਾਓ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸੋਹਣੀ ਗੱਲ ਕਹੀ। ਇਸੇ ਦੇ ਨਾਲ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ and thank you. Shera farm ਜੀ ਨੂੰ ਸਪੋਰਟ ਕਰਦੇ ਰਹੋ, ਇਹਨਾਂ ਨੂੰ ਹੋਰ ਜ਼ਿਆਦਾ ਪਿਆਰ ਦਿੰਦੇ ਰਹੋ, ਇਹਨਾਂ ਦੇ ਪ੍ਰੋਡਕਟਸ ਨੂੰ ਅੱਗੇ ਵਧਾਓ ਔਰ ਲੋਕਾਂ ਦੇ ਵਿੱਚ ਇਸੀ ਹਰਬਲ ਪ੍ਰੋਡਕਟ ਦੀ ਪ੍ਰਚਾਰ ਜ਼ਰੂਰ ਕਰੋ, ਕਿਉਂਕਿ ਇਹ ਸਾਡੇ ਇੱਕ ਦੇਣ ਹੈਗੀ ਹੈ, ਜੜੀ ਬੂਟੀ ਸਾਡੀ ਦੇਣ ਹੈਗੀ, ਇਸ ਨੂੰ ਅਸੀਂ ਕਦੇ ਪਿੱਛੇ ਨਹੀਂ ਛੱਡ ਕੇ ਜਾਣਾ, ਸਾਡੇ ਨਾਲ ਲੈ ਕੇ ਤੁਰਨਾ। ਸਤਿ ਸ਼੍ਰੀ ਅਕਾਲ ਜੀ।